बात है नहीं जो हमें पैसे हमारे मुंह मांगे दे सकते हैं दे तो उसके बाद कहने लगे को लाख दे, दे देगा तो मैं यहीं पर मतलब पांच पर्चा नहीं कराऊंगी मैं ये बात बोली मतलब की पांच लाख दे देगा मैं दे यहाँ दे पर्चा नहीं कराऊंगी सर ने कहने लगे की पांच लाख कितो देना उसमें तो गरीब है तेरे को दो लाख को दे रहे हैं दो लाख ले ले मैं भी सर मेरे को बुलाया कह रहा जब तेरे को कह रही हूँ मैं कि मतलब रेब भी हुआ है रेब भी हो तो मारती नहीं है लड़का को मां दे रही है दो लाख रुपए तो तो लड़का को मां दे रही है दो लाख रुपए तो तू दो लाख रुपए दे दे ले ले, तो ये फैसला के पर मतलब वो कर दे मैंने बोला कि सर मैं पैसा अभी काऊ नहीं है मैं मेरे को पैसे नहीं चाहिए मेरे को इंसाफ चाहिए तो कह रहा कि दो लाख ले ले मतलब बहुत प्रयास किया उसने तो मेरे को इतना पता था कि उसकी माँ कितना इतना है नहीं जो हमें पैसे हमारे मुंह मांगे दे सकते हैं तो उसके बाद क्या लगे चल दो लाख ले लें मैं बोले सर अगर मैं पांच मेरे को पांच लाख दे देगा तो मैं यहीं पर मतलब कि पर्चा नहीं कराऊंगी मैं ये बात बोली मतलब पांच लाख दे दें मैं पर्चा नहीं कराऊं हाँ कि बनी जाम जीता था नहीं लम्कमारी एक ही म ਹਾਂਜੀ ਭਾਜੀ ਇਦਾਂ ਦਾ ਤਾਂ ਕੋਈ ਕੁਝ ਹੈ ਨਹੀਂ ਸੀਗਾ ਤੇ ਇਹਨਾਂ ਨੇ ਕੀਤਾ ਕਾਮਰੇਡ ਤੇ ਜਿਹੜਾ RAM ਜੀ ਆ ਇਹਨਾਂ ਨੇ ਬੋਲਿਆ ਜੋ ਕੁਝ ਬੋਲਿਆ ਵਾ ਪ੍ਰਵਾਸੀ ਸੀਗੀ ਉਹਨਾਂ ਦੀ ਦਰਖਾਸਤ ਆਈ ਸੀਗੀ ਆਪਣੀ ਦਰਖਾਸਤ ਲੈ ਕੇ ਉਹ ਆਈ ਸੀਗੀ ਤੇ ਉਹਨੇ ਪਹਿਲਾਂ ਤਾਂ ਪਰਚਾ ਕਹਿੰਦੀ ਸੀ ਮੁੰਡੇ ਕਿਸੇ ਦੇ ਕਰਨ ਉਹ ਨਹੀਂ ਇਹਨਾਂ ਨੇ ਕੀਤਾ ਕਹਿੰਦੇ ਵੀ ਤੂੰ ਕਿਸੇ ਦੀ ਆਪਣਾ ਬੱਚੇ ਦੀ ਜਾਨ ਜਿਹੜੀ ਇਦਾਂ ਨਹੀਂ ਮੈਂ ਕਿਸੇ ਦਾ ਪਰਚਾ ਨਹੀਂ ਕਰ ਸਕਦਾ ਗਲਤ ਪਰਚਾ ਉਹ ਕਹਿੰਦੀ ਮੈਨੂੰ ਫਿਰ ਪੈਸੇ ਦਿਵਾਏ ਜਾਣ ਤੇ ਉਹ ਇਹਨਾਂ ਨੇ ਫਿਰ ਕਿਹਾ ਕਹਿੰਦੇ ਪੈਸੇ ਵੀ ਮੈਂ ਦੇਲਾ 2 ਲੱਖ ਦਿੰਦੇ ਆ ਇਹ ਕਹਿੰਦੀ ਨਹੀਂ 2 ਲੱਖ ਨਹੀਂ ਮੈਂ ਲੈਣਾ ਮੈਨੂੰ じゃ5 ਲੱਖ ਦੋ ਤੇ ਮੈਂ ਕੇਸ ਰਫਾ ਦਫਾ ਕਰ ਦੂੰਗੀ ਨਹੀਂ ਤਾਂ ਮੁੰਡਾ ਪਲਾਟ ਮੇਰੇ ਨਾਲ ਕਰ ਦਵੇ ਕਿਸੇ ਬੰਨੇ ਲੱਗ ਜਾਵੇ ਕਿਸੇ ਵੀ ਤਰ੍ਹਾਂ ਦਾ ਫਿਰ ਮੈਂ ਜਿਹੜੀ 5 ਲੱਖ ਦੀ ਡਿਮਾਂਡ ਕੀਤੀ ਆ ਉਹਦਾ ਕੋਈ ਪ੍ਰੂਫ ਹੈਗਾ ਦਾ ਹਾਂਜੀ ਹੈ ਤੁਹਾਡਾ ਐਵੀਡੈਂਸ ਹੈਗਾ ਵੀਡੀਓ ਰਿਕਾਰਡਿੰਗ ਦੇ ਵਿੱਚ ਅੱਛਾ ਵੀਡੀਓ ਹੈਗੀ ਤੁਹਾਡੇ ਚੀ ਜੀ ਹੈਗੀ ਜੀ कि मैं तानो उनी दिखा भी देना जो तुम कहने हो तो वीडियो तो ही दिखाई दो थोड़ी आज देखो मेरे को पैसा ना चाहिए मेरा को हिसाब चाहिए माइक पे लागे करो ओ मेरे से दो लाख नहीं मतलब माइक उसके ऊपर मेरा खर्चा पता तो सिर्फ माइक का आता है नहीं तो हमें पैसे हमारा मुंह मांगे दे सकते हैं तो उसके बाद आने लगे चल दो लाख दे ले मैं बड़े सर अगर मैं पांच मेरे को 5 लाख दे देगा तो मैं यहीं पर ਮਤਲਬ ਕਿ ਪਰਚਾ ਨਹੀਂ ਕਰਾਉਂਗੇ ਮੈਂ ਇਹ ਬਾਤ ਬੋਲੂ ਉਹ ਇੱਥੇ ਲੱਗ ਗਿਆ ਬੋਲਿਆ ਜੀ ਕੋਈ ਗੱਲ ਸੀ ਬੋੜ ਹੋਈ ਹੈ ਇਹਨਾਂ ਨੇ 5 ਲੱਖ ਮੰਗਿਆ ਸੀ ਜੀ ਤੇ ਮੇਰੇ ਫਾਤ ਸਾਹਿਬ ਨੇ ਜਿੱਦਾਂ ਮੁੰਡੇ ਵਾਲੇ ਨੇ ਦੱਸਿਆ ਕਿ ਸਾਡੀ ਨਹੀਂ ਹੈ ਨਹੀਂ ਸਹੀ-ਸਹੀ ਤਾਂ ਨਹੀਂ ਲਗੀ ਕਿ ਅਸੀਂ ਮਤਲਬ 5 ਲੱਖ ਦੇ ਗਏ ਤੇ ਉਹ 2 ਲੱਖ ਤੱਕ ਦਿੰਦੇ ਸੀ ਕਿ 2 ਤੋਂ ਬਾਅਦ ਉਹ 2.5 ਤੇ ਆ ਗਏ ਬਟੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਸਾਬਕਾ ਸਰਪੰਚ ਨੇ ਹੰਸਰਾਜ ਜੀ ਇਹ ਉਹਨਾਂ ਨੇ ਕਿਹਾ ਜੀ ਕਿ ਤਿੰਨ ਮਰਲੇ ਦਾ ਪਲਾਟ ਤੇ ਮਤਲਬ ਨਾਲ 5 ਲੱਖ ਰੁਪਇਆ ਕੈਸ਼ ਕਿ ਮੈਨੂੰ ਤੁਸੀਂ ਦੇ ਦਿਓ 4 ਸਾਲ ਵਿੱਚ ਗੈਪ ਪਾ ਲੈਨੇ ਕੁੜੀ ਦੀ ਉਮਰ 14 ਸਾਲ ਤੇ ਮੁੰਡੇ ਦੀ ਉਮਰ 18 ਸਾਲ ਆ ਕਿ ਮਤਲਬ ਜਦੋਂ ਉਹ ਪੂਰੀ ਉਮਰ ਦੀ ਹੋ ਜੂਗੀ ਮਤਲਬ ਫੇਰ ਇਹਨਾਂ ਦਾ ਕੋਈ ਬਿਹਾਰ ਵਾਲਾ ਜਾਂ ਜੁਪੀ ਵਾਲਾ ਗੋਣਾ ਹੁੰਦਾ ਹੈ ਕੁਛ ਕਿ ਫੇਰ ਉਸ ਟਾਈਮ ਤੇ ਇਹ ਵਿਆਹ ਕਰਕੇ ਉਧਰ ਚੱਜੂਗੇ ਬਟ ਇਹ ਇੱਕ ਮਹੀਨਾ ਇਹ ਬਾਰ ਬਾਰ ਆਪ ਵੀ ਕਾਲਮ ਤੋਰ ਕਰਦੇ ਨੇ ਮੇਰੇ ਜਦੋਂ ਤੁਸੀਂ ਮਹਿਲਾ ਕਮਿਸ਼ਨ ਗਏ ਸੀ ਜੀ ਜੀ ਤੇ ਉੱਥੇ ਆ ਵੀਡੀਓ ਤੁਸੀਂ ਦਿਖਾਈ ਸਰ ਮਹਿਲਾ ਕਮਿਸ਼ਨ 'ਚ ਮੇਰੇ ਪਾਲ ਸਾਹਿਬ ਨੂੰ ਹੀ ਕੱਲ੍ਹ ਨੂੰ ਅੰਦਰ ਨਾ ਜਾਣ ਦਿੱਤਾ ਅਸੀਂ ਇੱਕ ਬਕਾਇਦਾ ਪੈਨ ਡਰਾਈਵ ਦੇ ਵਿੱਚ ਆਪਣੇ ਵੱਲੋਂ ਤੇ ਸਾਰਾ ਕੁਝ ਅਸੀਂ ਆਪਣੇ ਵੱਲੋਂ ਸਾਰੀ ਰਿਕਾਰਡਿੰਗ ਵਗੈਰਾ ਜੋ ਵੀ ਐਵੀਡੈਂਸ ਹੈਗਾ ਅਸੀਂ ਆਪਣੇ ਵੱਲ ਇੱਕ ਪੈਨ ਡਰਾਈਵ ਦੇ ਵਿੱਚ ਉਹਨਾਂ ਨੂੰ ਸਬਮਿਟ ਕਰਵਾ ਦਿੱਤੇ ਉੱਥੇ ਕਿਉਂਕਿ ਆ ਵੀਡੀਓ ਵੀ ਇੱਕ ਬਹੁਤ ਵੱਡਾ ਪ੍ਰੂਫ ਸੀ ਜੀ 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 ਇਕੱਲੀ ਇਹ ਵੀਡੀਓ ਨਹੀਂ ਸਰ ਸਾਨੂੰ ਥ੍ਰੈਟ ਆਈ ਨਾ ਪਹਿਲਾਂ ਜਦ ਸਾਨੂੰ ਜਿਹੜੇ ਥ੍ਰੈਟ ਆਈਆਂ ਉਹ ਸਾਡੇ ਕੋਈ ਟ੍ਰੇਲਰ ਡੈਡੀ ਦਾ ਇੰਟਰਵਿਊ ਹੈ ਸੀਗਾ ਉਹਨਾਂ ਨੇ ਉਹਦੇ ਵਿੱਚ ਬਕਾਇਦਾ ਪਾਕਿਸਤਾਨ ਦੇ ਨੰਬਰ ਸ਼ੇਅਰ ਕੀਤੇ ਤੇ ਬਕਾਇਦਾ ਉਹਨਾਂ ਨੂੰ ਦੱਸਿਆ ਵੀ ਉਸ ਟਾਈਮ ਦੇ ਵਿੱਚ ਵੀ ਕਿ ਸਾਨੂੰ ਇੱਧਰ ਥ੍ਰੈਟ ਆ ਰਹੇ ਨੇ ਫਰੈਂਡ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਨਾ ਅਸੀਂ ਜੋ ਆਪਣੇ ਵੱਲੋਂ ਐਵੀਡੈਂਸ ਤੁਹਾਨੂੰ ਜਿਹੜਾ ਦੱਸਿਆ ਉਹਦੇ ਵਿੱਚ ਪੈਨ ਡਰਾਈਵ ਦੇ ਵਿੱਚ ਅਸੀਂ ਸਾਰਾ ਆਪਣੇ ਵੱਲੋਂ ਐਵੀਡੈਂਸ ਪਾਇਆ ਕਿ ਜਿਹੜਾ ਸਾਨੂੰ ਥ੍ਰੈਟ ਆਇਆ ਤੇ ਜਿਹੜੀ ਸਾਨੂੰ ਇਹ ਕੁੜੀ ਦਾ ਬਿਆਨ ਸੀਗਾ ਉਹ ਵੀ ਚਲੋ ਸਾਰੇ ਪੱਤਰਕਾਰ ਤੇ ਕੋਈ ਨਹੀਂ ਹੁੰਦੇ ਜਿਨ੍ਹਾਂ ਨੇ ਡੈਡੀ ਦੇ ਖਿਲਾਫ ਬੋਲਿਆ ਜਿਨ੍ਹਾਂ ਨੇ ਮਤਲਬ ਚਲੋ ਆਪਾਂ ਉਹਨਾਂ ਨੂੰ ਵੀ ਗਲਤ ਨਹੀਂ ਕਹਿੰਦੇ ਹੈਗੇ ਪਰ ਕੁਝ ਵੀਰ ਚੰਗੇ ਸੀਗੇ ਜਿਨ੍ਹਾਂ ਨੇ ਐਵੀਡੈਂਸ ਇਦਾਂ ਦਾ ਸਾਨੂੰ ਲੈ ਕੇ ਦਿੱਤਾ ਜਿਹੜੀ ਆ ਵੀਡੀਓ ਰਿਕਾਰਡਿੰਗ ਸੀਗੀ ਪਕਾਇਦਾ ਆਪਣੇ ਆਪ ਕੁੜੀ ਮੰਦੀ ਇਹਦੇ ਵਿੱਚ ਬਹਿ ਕੇ ਅਸੀਂ ਇਦਾਂ ਬਾਰੋ-ਬਾਰ ਸਾਡਾ ਉਹਨਾਂ ਦਾ ਕਈ ਜਿਹੜਾ ਮਾ ਚੱਲਣ ਡਿਆ ਸੀਗਾ ਕੰਪਰਮਾਈਜ਼ ਚੱਲ ਰਿਹਾ ਸੀਗਾ ਤੇ ਅਸੀਂ ਉਹ ਆਪ ਹੀ ਟਾਲਮਟੋਲ ਕਰਦੇ ਪਏ ਸੀ ਇਸ ਸਰ 23 23 10 25 ਦੀ ਗੱਲ ਹੈ ਜੀ ਜਦੋਂ ਪਹਿਲੀ 23 8 ਸੌਰੀ 23 8 25 ਦੀ ਗੱਲ ਹੈ ਜੀ ਜਦੋਂ ਪਹਿਲੀ ਵਾਰੀ ਉਹ ਰਾਤੀ ਆਏ ਉੱਥੇ ਥਾਣੇ ਦੇ ਵਿੱਚ ਅਗਸਤ ਦਾ ਮਹੀਨਾ ਅਗਸਤ ਦਾ ਮਹੀਨਾ ਜੀ ਤੇ ਉਦੋਂ ਆ ਕੇ ਉਹਨਾਂ ਨੇ ਆਪਣੇ ਵੱਲੋਂ ਅਲੀਗੇਸ਼ਨ ਲਗਾਏ ਉਸ ਮੁੰਡੇ ਦੇ ਉੱਤੇ ਕਿ ਮਤਲਬ ਇਹਨੇ ਕੁੜੀ ਨਾਲ ਰੇਪ ਕੀਤਾ ਹਲੇ ਕੇ ਬਕਾਇਦਾ ਉਹਨਾਂ ਨੇ ਆਪ ਉਥੇ ਜੇ ਤੁਸੀਂ ਥਾਣੇ ਦੀ ਸੀਸੀਟੀਵੀ ਫੁਟੇਜ ਕਢਵਾਉਂਗੇ ਨਾ ਉਹਦੇ ਵਿੱਚ ਉਹਨਾਂ ਨੇ ਬਕਾਇਬ ਬਕਾਇਦਾ ਬਕਾਇਬ ਇਸ ਚੀਜ਼ ਦਾ ਬਿਆਨ ਦਿੱਤਾ ਹੋਇਆ ਆ ਕਿ ਉਹ ਮੁੰਡਿਆ ਸਾਡੇ ਘਰੇ ਨਾਰਮਲ ਆਂਦਾ ਜਾਂਦਾ ਸੀ ਆਂਦਾ ਜਾਂਦਾ ਸੀ ਇਹਨਾਂ ਨੂੰ ਪਤਾ ਵੀ ਸੀ ਕਿ ਉਸ ਮੁੰਡੇ ਦਾ ਇਹਨਾਂ ਕੁੜੀ ਨਾਲ ਰਿਲੇਸ਼ਨ ਹੈ ਜਿਹੜਾ ਥਾਣੇ ਲੱਗਿਆ ਤੇ ਹੱਥਾਂ ਲੱਗਿਆ ਥੋੜਾ ਜਿਹਾ ਮਿਲਸਰ ਵੀ ਸਰ ਅਸੀਂ ਆਪਣੇ ਵੱਲੋਂ ਸਾਰੇ ਇਹੀ ਰਿਕਵੈਸਟ ਵੀ ਕੀਤੀ ਹੈ ਅਸੀਂ ਮੈਲਾ ਕਮਿਸ਼ਨ ਅੱਗੇ ਜਦੋਂ ਫਾਸਾ ਪੇਸ਼ ਹੋਏ ਸੀਗੇ ਅਸੀਂ ਆਪਣੇ ਕਿਸੇ ਵੀ ਆਪਣੇ ਦਫਤਰ ਜੀ ਕੋਈ ਮੰਨ ਲਓ ਕਿ ਆਪਣੇ ਪ੍ਰਸ਼ਾਸਨ ਦੇ ਅੱਗੇ ਵੀ ਪੇਸ਼ ਹੁੰਦੇ ਅਸੀਂ ਤੇ ਆਪਣੇ ਲੋਕ ਇਹੀ ਰਿਕਵੈਸਟ ਕੀਤੀ ہوئی ਹੈ ਕਿ ਤੁਸੀਂ ਉਹ ਸੀਸੀਟੀਵੀ ਫੋਟੇ ਕਢਾਓ ਹਾਂ ਜੀ ਹਾਂ ਜੀ ਹਾਂ ਜੀ ਉਹਦੇ ਹਾਈ ਕੋਰਟ ਦੀ ਸੁਪਰਵੀਜ਼ਨ ਦੇ ਅੰਦਰ ਹੁੰਦੇ ਉਹ ਸਾਰੇ ਕੈਮਰੇ ਉਹਨਾਂ ਦੀ ਤੇ ਪਰ ਤੁਸੀਂ ਆਪਣੀ ਸੀਸੀਟੀਵੀ ਫੋਟੇ ਕਢਾਉਂਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ ਇਹ ਉਹਦੇ ਵਿੱਚ ਅਸਲੀਅਤ ਕੀ ਹੈ ਤੇ ਝੂਠ ਕੀ ਬੋਲ ਰਹੀ ਆ ਉਹ ਜਦੋਂ ਜਦੋਂ ਕਹਿ ਰਹੀ ਹੈ ਕਿ ਮੈਨੂੰ ਥਾਣੇ ਦੇ ਐਸਐਚਓ ਜਿਹੜੇ ਮੁੱਖ ਦਫਤਰ ਹੁੰਦਾ ਉਹਦੇ ਉਸ ਚੀਜ਼ ਦੀ ਤੁਸੀਂ ਫੋਟੇ ਕਢਾਓ ਜੇ ਜੇ ਸਾਡੇ ਵੱਲੋਂ ਕੋਈ ਗਲਤੀ ਹੈ ਜੇ ਮੰਨ ਲਓ ਮੇਰੇ ਫਾਦਰ ਸਾਹਿਬ ਦੀ ਗਲਤੀ ਤਾਂ ਵੀ ਉਹਦੇ ਚ ਆ ਜਾਣੀ ਨਾ ਅਸੀਂ ਤੇ ਉਹੀ ਅਪਰੋਚ ਕਰ ਰਹੇ ਕਿ ਤੁਸੀਂ ਉਹ ਕਰਵਾਓ ਜੇ ਸਾਡੀ ਗਲਤੀ ਹੈ ਤੁਸੀਂ ਸਾਨੂੰ ਇੱਧਰ ਸਜ਼ਾ ਦੇ ਦਿਓ ਜੇ ਉਹਨਾਂ ਦੀ ਗਲਤੀ ਤੇ ਫੋਨ ਨਾ ਵਾਸਤੇ ਹੋ ਪਰ ਉਹ ਸਾਡੀ ਕੋਈ ਕਿਸ ਤਰੀਕੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਅਸੀਂ ਮਹਿਲਾ ਕਮਿਸ਼ਨ ਦੇ ਬਾਹਰ ਖੜੇ ਸੀ ਸਰ ਜਦੋਂ ਸਾਨੂੰ ਮੇਰੇ ਫਾਦਰ ਸਾਹਿਬ ਨੂੰ ਥ੍ਰੈਟ ਆਇਆ ਉਹ ਵੀਡੀਓ ਮੈਂ ਖੁਦ ਬਣਾਈ ਆ ਮੈਂ ਉਹਨਾਂ ਨੂੰ ਚੱਕ ਨਹੀਂ ਦੇਂਡਿਆ ਅਸੀਂ ਪਹਿਲਾਂ ਫੋਨ ਤੇ ਤੂੰ ਕਹਿੰਦਾ ਕਹਿੰਦੇ ਫੇਰ ਉਸੇ ਨੰਬਰ ਤੋਂ ਆ ਰਹੀ ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਚੱਕੋ ਤੁਸੀਂ ਆਪਾਂ ਔਰ ਬਕਾਇਦਾ ਉਹਨਾਂ ਤੁਹਾਡੇ ਮੇਰੇ ਕੋਲ ਰਿਕਾਰਡਿੰਗ ਹੈਗੀ ਜੇ ਤੁਸੀਂ ਕਹਿੰਦੇ ਮੈਂ ਰਿਕਾਰਡਿੰਗ ਵੀ ਤੁਹਾਨੂੰ ਮੈਂ ਦੇ ਦੂੰਗਾ ਬਕਾਇਦਾ ਉਹਨੇ ਬਕਾਇਦਾ ਦੱਸਿਆ ਕਿ ਮੇਰਾ ਨਾਮ ਸ਼ਹਾਜਾਦ ਭੱਟੀ ਹੈ ਕਿ ਮੈਂ ਪਾਕਿਸਤਾਨ ਤੋਂ ਮੈਨੂੰ ਮੇਰੇ ਬਾਰੇ ਪਤਾ ਨਹੀਂ ਆ ਤੂੰ ਕੌਣ ਹੈ ਆਪਣਾ ਮੈਂ ਕੌਣ ਮੈਂ ਕੀ ਕਰ ਸਕਦਾ ਪਹਿਲਾਂ ਵੀ ਸਰ ਉਹਨਾਂ ਨੇ ਬੰਬ ਪਲਾਸੇ ਹੋਏ ਕਰਵਾਏ ਹੋਏ ਸਾਡੇ ਜਲੰਧਰ ਵਿੱਚ ਤੁਸੀਂ ਜਾਣਦੇ ਹੋਣੇ ਆ ਮਤਲਬ ਤੁਸੀਂ ਆਪ ਸੋਚੋ ਸਰ ਸਿੱਧੀ ਸਿੱਧੀ ਪਰਵਾਣਤਮ ਕੀ ਅੱਜ 10 ਤੋਂ 12 ਦਿਨ ਹੋ ਗਏ ਸਰ ਸਕੂਲ ਸਾਡੇ ਬੱਚੇ ਸਕੂਲ ਨਹੀਂ ਗਏ ਹਜ ਤੱਕ ਸਿਰਫ ਐਸੀ ਚੀਜ਼ ਕਰਕੇ ਔਰ ਕੋਈ ਸੁਣਵਾਈ ਨਹੀਂ ਕੋਈ ਕੁਛ ਨਹੀਂ ਹਾਂ ਜੀ ਤੁਹਾਡੀ ਆਵਾਜ਼ ਵੀ ਸੁਪਰਸਟੈਂਡ ਸਰ ਬਕਾਇਦਾ ਵੀਡੀਓ ਦੇ ਵਿੱਚ ਉਹਨੇ ਬੰਦਿਆਂ ਦੇ ਨਾਮ ਲਏ ਆ ਹੁਣ ਉਹ ਪ੍ਰਮਾਤਮਾ ਨੇ ਮੂੰਹ ਚ ਕੜਵਾਤਾ ਜਾਂ ਕੀ ਹੋਇਆ ਉਹਨੇ ਬਕਾਇਦਾ ਨਾਮ ਲੈ ਕੇ ਇਹ ਦੋ ਬੰਦੇ ਆ ਕਿ ਜਿਨ੍ਹਾਂ ਨੂੰ ਤੇ ਬੜੇ ਖਰਾ ਤੂੰ ਬਿਆਨਬਾਜ਼ੀ ਕਰਦਾ RAM ਜੀ ਦੇ ਜ RAM ਜੀ ਦੇ ਕਰਨਲ ਜਰਨਲ ਫਲੋਰ ਦੇ ਜਿਹੜੇ ਹੈਗੇ ਨੇ ਬਕਾਇਦਾ ਉਹਨਾਂ ਦੇ ਨਾਮ ਲਏ ਆ ਸਰ ਉਹਦੇ ਵਿੱਚ ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਅਸੀਂ ਥਾਂ ਥਾਂ ਤੇ ਧੱਕੇ ਖਾਣ ਦੇ ਆ ਕਿ ਸਰ ਸਾਡੀ ਵੀ ਕੋਈ ਚਲੋ ਮੈਂ ਮੰਨ ਗਿਆ ਜੋ ਇਹ ਕੱਲ ਕਹਿੰਦੇ ਪਏ ਨਾ ਕਿ ਮੇਰੇ ਫਾਦਰ ਤੇ ਅਲੀਗੇਸ਼ਨ ਲਗਾਉਂਦੇ ਪਏ ਨੇ ਨਾ ਕਿ ਮਤਲਬ ਇਹਨਾਂ ਨੇ ਕੁਝ ਗਲਤ ਹੋਊਗਾ ਜਾਂ ਕਿੱਦਾਂ ਉਹ ਸਾਰੀਆਂ ਵੀਡੀਓਸ ਨੂੰ ਨਾ ਮੈਨੀਪੂਲੇਟ ਕਰਕੇ ਬਣਾਈਆਂ ਪਰ ਆਪਾਂ ਇੱਕ ਇਹਨਾਂ ਦੀ ਗੱਲ ਸੁਣ ਕੇ ਇੱਕ ਵਾਰੀ ਮੰਨ ਵੀ ਲੈਨੇ ਆ ਕਿ ਉਹ ਸੱਚਾਈ ਆ ਉਹ ਸੱਚਾਈ ਆ ਕਿ ਚਲੋ ਮੇਰੇ ਫਾਦਰ ਨੇ ਤਾਂ ਕੀਤਾ ਹੋਊਗਾ ਪਰ ਸਰ ਇਹਨਾਂ ਦਾ ਵੱਡਾ ਰਾਈਟ ਤੇ ਇਹਨਾਂ ਦੇ ਕੋਲ ਵੀ ਨਹੀਂ ਹੈਗਾ ਕਿ ਇਹ ਪਾਕਿਸਤਾਨ ਏਜੰਸੀਆਂ ਨਾਲ ਇਦਾਂ ਦੇ ਤਾਲੁਕਤ ਹੋਣ ਕਿ ਉੱਥੋਂ ਸਿੱਧੇ ਧਮਕੀਆਂ ਦਵਣ ਮੇਰੇ ਫਾਦਰ ਨੂੰ ਇਹਨਾਂ ਤੇ ਇਹਨਾਂ ਏ ਹੁਣ ਸਰ ਇਸ ਟਾਈਮ ਇਦਾਂ ਹੈ ਕਿ ਜੀ ਉਹਨਾਂ ਨੂੰ ਪਤਾ ਹੈ ਕਿ ਹਾਂ ਪ੍ਰਸ਼ਾਸਨ ਦੇ ਵਿੱਚ ਸੀਗੇ ਮੇਰੇ ਫਾਦਰ ਖੁਦ ਤੇ ਅੱਜ ਉਹਨਾਂ ਨੂੰ 35 36 ਸਾਲ ਹੋ ਗਏ ਸਰ ਜੌਬ ਕਰਦਾ ਹੈ ਉਹ 70 ਤੋਂ ਵੱਧ ਸਰ ਉਹਨਾਂ ਕੋਲ ਸਰਟੀਫਿਕੇਟ ਹੈ ਜਿਹੜੇ ਉਹਨਾਂ ਨੇ ਮਹਿਕਮੇ ਵਾਸਤੇ ਜਿਹੜਾ ਆਪਣੇ ਪਬਲਿਕ ਸਰਵਿਸ ਜਿਹੜੀ ਆਪਣੇ ਸਰਵਿਸ ਕਰਦੇ ਨੇ ਉਹਦੇ ਵਿੱਚ ਚੋਰ ਜਾਂ ਆਪਣੇ ਕੋਈ ਗੈਂਗ ਜਿੱਦਾਂ ਦੀ ਵੀ ਗੈਂਗਾਂ ਹੈਗੀਆਂ ਆ ਇਹ ਆ ਉਹ ਸਾਰੇ ਫੜ ਫੜ ਕੇ ਉਹਨਾਂ ਨੂੰ ਗਵਰਨਮੈਂਟ ਵੱਲੋਂ ਹੀ ਮਿਲੇ ਆ ਪਰ ਅੱਜ ਸਰ 70 ਦੇ 70 ਸਰਟੀਫਿਕੇਟ ਕਿਸੇ ਵੀ ਕੰਮ ਦੇ ਨਹੀਂ ਹੈਗੇ ਉਹ ਕਿਉਂਕਿ ਸਾਡੀ ਇੱਕ ਰੁਪਏ ਦੀ ਸੁਣਵਾਈ ਨਹੀਂ ਹੈ ਸਰ ਇਦਾਂ ਹੈ ਜੀ ਇਹ ਇਹ ਚਾਰ ਪੰਜ ਬਲੈਕਮੇਲਰ ਨੇ ਇਹ ਚਾਰ ਪੰਜ ਬਲੈਕਮੇਲਰ ਨੇ ਹਰ ਇੱਕ ਦਾ ਵੱਖਰਾ ਵੱਖਰਾ ਹੁਣ ਮੇਰੇ ਫਾਦਰ ਸਾਹਿਬ ਦੀ ਕਿਤੇ ਇੱਕ ਜਗ੍ਹਾ ਪੋਸਟਿੰਗ ਨਹੀਂ ਸੀ ਸਰ ਸ਼ਹਿਰ ਦੇ ਵਿੱਚ ਕੋਈ ਐਸਾ ਥਾਣਾ ਨਹੀਂ ਸੀ ਜਿੱਥੇ ਉਹ ਪੋਸਟਡ ਨਹੀਂ ਰਹੇ ਨੇ ਤੇ ਹਰ ਹਰ ਥਾਣੇ ਦੇ ਵਿੱਚ ਇਹਨਾਂ ਦਾ ਵੀ ਪਰਚਾੰਦ ਬਰਾਬਰ ਨਾਲ ਤੁਸੀਂ ਕਿਸੇ ਵੀ ਥਾਣੇ ਤੋਂ ਜਾ ਕੇ ਮੇਰੇ ਇਹ ਮੇਰੇ ਫਾਦਰ ਨੂੰ ਅੱਜ ਲਾਈਵ ਹੋ ਕੇ ਇਹਨਾਂ ਕਾ ਬੁਰਾ ਭਲਾ ਆਪਣੇ ਜਿਹੜਾ ਕੀਮਤੀ ਭਗਤ ਨੇ ਜਾਂ ਕੋਈ ਆਪਣੇ ਮਲ ਇਹਨਾਂ ਕਾ ਬੁਰਾ ਭਲਾ ਬੋਲ ਰਹੇ ਨੇ ਦੁਸ਼ਟ ਆਤਮਾ ਇਹ ਫਲਾਣ ਸਰ ਇਹਨਾਂ ਦੇ ਆਪਣੇ ਖਿਲਾਫ ਤੁਸੀਂ ਕਿਸੇ ਵੀ ਥਾਣੇ 'ਚ ਜਾ ਕੇ ਦੇਖੋ ਪਰਚਾ ਮਿਲੇਗਾ ਤੁਹਾਨੂੰ ਸਰ ਇਹਨਾਂ ਦੀ ਆਪਣੀ ਪਛਾਣ ਕੀ ਹੈ ਕੌਣ ਨੇ ਸਰ ਕੋਈ ਪਛਾਣ ਨਹੀਂ ਹੈ ਸਰ ਕੋਈ ਪਛਾਣ ਨਹੀਂ ਸਰ ਇਹਨਾਂ ਦੀ ਇਹ ਇੱਕ ਸਿਰਫ ਪਾਰਟੀ ਇਹ ਜਿਹੜੇ ਕੀਮਤੀ ਭਗਤ ਜੀ ਇਹ ਨਾ ਇਹ ਇੱਕ ਆਪਣੇ ਗਊਸ਼ਾਲਾ ਦੇ ਚੇਅਰਮੈਨ ਸੀਗੇ ਸਾਬਕਾ ਉੱਥੋਂ ਵੀ ਸਰ ਇਹਨਾਂ ਦਾ ਕੋਈ ਘੁਟਾਲਾ ਹੋਇਆ ਇਹਨਾਂ ਨੇ ਕੋਈ ਆਪਣੇ ਉੱਥੋਂ ਕੋਈ ਪੈਸੇ ਪੁੱਛ ਦੀ ਹੇਰ ਫੇਰ ਕੀਤੀ ਇਹਨਾਂ ਨੂੰ ਉੱਥੋਂ ਵੀ ਬਰखास्त ਕਰ ਦਿੱਤਾ ਹੈਗਾ ਉਸ ਤੋਂ ਇਲਾਵਾ ਇਹ ਹੁਣ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ ਨਾਰਮਲ ਵਰਕਰ ਪਰ ਮੈਂ ਖੁਦ ਹਰਾਨਾ ਇੱਕ ਨਾਰਮਲ ਵਰਕਰ ਦੀ ਇੰਨੀ ਕੁ ਪਾਵਰ ਹੋ ਸਕਦੀ ਆ ਸਰ 7 ਨੰਬਰ ਥਾਣੇ ਦੇ ਵਿੱਚ ਮੇਰੇ ਫਾਦਰ ਐਸਐਚਓ ਪੋਸਟਡ ਸੀਗੇ ਉੱਥੇ ਇੱਕ ਨਾਰਮਲ ਮਾਮਲਾ ਆਇਆ ਇੱਕ ਚੋਰੀ ਦਾ ਮਾਮਲਾ ਆਇਆ ਕਿਸੇ ਦੇ ਘਰ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਇਹਨਾਂ ਦਾ ਭਤੀਜਾ ਸਗਾ ਭਤੀਜਾ ਕਿਸੇ ਦੇ ਘਰ ਦੇ ਵਿੱਚ ਕਾਰਪੈਂਟਰੀ ਦਾ ਕੰਮ ਕਰ ਰਿਹਾ ਸੀ ਸਰ ਉਹਦੇ ਵਿੱਚ ਉਹਨਾਂ ਨੇ ਕੀ ਕਿਤੇ ਨੂੰ ਇਹਨਾਂ ਨੂੰ ਚਾਬੀਆਂ ਫੜਾਈਆਂ ਹੋਈਆਂ ਸੀਗੀਆਂ 60000 ਰੁਪਏ ਕੈਸ਼ ਸਰ 6 ਸੋਨੇ ਦੀਆਂ ਚੂੜੀਆਂ ਇਹਨੇ ਚੱਕ ਲਈਆਂ ਸਰ ਉੱਥੋਂ ਇਹਨਾਂ ਦੇ ਭਤੀਜੇ ਨੇ ਉਹ ਦਰਖਾਸਤ ਬਾਈ ਨੇਮ ਮੇਰੇ ਫਾਦਰ ਕੋਈ ਮੇਰੇ ਫਾਦਰ ਨੇ ਬਾਈ ਨੇਮ ਜਦੋਂ ਦਰਖਾਸਤ ਸਹੀ ਸਰ ਸਿਰਫ ਇਹ ਕੋਈ ਅਨਨ ਪਰਸ਼ਾ ਤਾਂ ਹੈ ਨਹੀਂ ਬਾਈ ਨੇਮ ਆਈ ਉਹਨਾਂ ਨੇ ਸਿਰਫ ਇਹਨੂੰ ਪੁੱਛ ਕੇ ਲਈ ਇਹਦੇ ਭਤੀਜ ਨੂੰ ਸੱਦਿਆ ਇਹ ਥਾਣੇ ਵਿੱਚ ਆਏ ਨੇ ਇਹਨਾਂ ਨੇ ਬਤਮੀਜ਼ੀ ਕੀਤੀ ਮੇਰੇ ਫਾਦਰ ਨਾਲ ਉਤੋਂ ਉਹਨਾਂ ਨੂੰ ਕਿਹਾ ਕਹਿੰਦੇ 15 ਮਿੰਟ ਵਿੱਚ ਤੁਹਾਡਾ ਟ੍ਰਾਂਸਫਰ ਸਰ 15 ਮਿੰਟ ਵਿੱਚ ਮੇਰੇ ਫਾਦਰ ਦਾ ਉਹਨਾਂ 15 ਮਿੰਟ ਵਿੱਚ ਮੇਰੇ ਫਾਦਰ ਦਾ ਟ੍ਰਾਂਸਫਰ ਹੋ ਗਿਆ ਸਰ ਉਹ ਵੀ ਨਿਊਜ਼ ਵਾਇਰਲ ਇੰਨੀ ਕੁ ਹੋਈ ਸਰ ਪਰ ਕਿਸੇ ਨੇ ਨਹੀਂ ਸੁਣਵਾਈ ਕੀਤੀ ਉਸ ਚੀਜ਼ ਦੇ ਉੱਤੇ ਵੀ ਕਿ ਇੱਕ ਇੱਕ ਨਾਰਮਲ ਵਰਕਰ ਇਹ ਕੋਈ ਆਪਣੇ ਪਾਵਰ ਚ ਵੀ ਇੰਨੀ ਹੈ ਨਹੀਂ ਜੀ ਮਤਲਬ ਇੰਨੀ ਕਿਦਾਂ ਹੋ ਸਕਦੀ ਹੈ ਸਰ ਅ ਬڑے ਬੰਦੇ ਨੇ ਸਰ ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਜਿੱਦਾਂ ਦੇ ਲੀਡਰ ਹੋ ਇਹਨਾਂ ਦੇ ਨੇ ਸਾਡੇ ਵੀ ਨੇ ਪਰ ਉਹਨਾਂ ਨੂੰ ਚਾਹੀਦਾ ਹੋਏ ਸੀਗਾ ਕਿ ਕਮ ਸੇ ਕਮ ਸਾਡੀ ਵੀ ਸੁਣਦਾ ਅਸੀਂ ਵੀ ਨਾਰਮਲ ਪਬਲਿਕ ਆ ਜੇ ਫਾਦਰ ਪਬਲਿਕ ਸਰਵੈਂਟ ਆ ਅਸੀਂ ਤੇ ਨਾਰਮਲ ਪਬਲਿਕ ਸਿਵਲੈਂਸ ਵਿੱਚ ਆਨੇ ਆ ਸਾਡੀ ਵੀ ਤਾਂ ਕੋਈ ਸੁਣਵਾਈ ਹੋਣੀ ਚਾਹੀਦੀ ਪਰ ਕੋਈ ਸੁਣਵਾਈ ਨਹੀਂ ਮਹਿਲਾ ਕਮਿਸ਼ਨ ਦੇ ਵਿੱਚ ਪੇਸ਼ ਹੋਏ ਜਦੋਂ ਫਾਦਰ ਮੇਰੇ ਉਦੋਂ ਵੀ ਉਹਨਾਂ ਦੇ ਉੱਤੇ ਮਤਲਬ ਉਹਨਾਂ ਨੇ ਕੋਈ ਵੀ ਫਾਦਰ ਦੀ ਗੱਲ ਹੀ ਸੁਣੀ ਈਵਨ ਉੱਥੇ ਰਿਕਾਰਡਿੰਗ ਹੁੰਦੀ ਆ ਉਹਦੇ ਚ ਮੇਰੇ ਫਾਦਰ ਨੂੰ ਉਹ ਦਵਕੇ ਮਾਰ ਰਹੇ ਨੇ ਸਿਰਫ ਇੱਕ ਕੁੜੀ ਦਾ ਬਿਆਨ ਸੁਣ ਕੇ ਕਿ ਸਿਰਫ ਕੁੜੀ ਹੀ ਸੱਚੀ ਆ ਮੇਰੇ ਫਾਦਰ ਨੂੰ ਦਵਕੇ ਮਾਰ ਰਹੇ ਨੇ ਉਤੋਂ ਹੁਣ ਉਹ ਹਾਲੇ ਤੱਕ ਕੋਈ ਵੀ ਕੋਈ ਕਿਸੇ ਤਰੀਕੇ ਦਾ ਵੀ ਕੋਈ ਐਵੀਡੈਂਸ ਨਹੀਂ ਆਇਆ দাদা ਕਿ ਜਿੱਥੇ ਉਹ ਬਿਲਕੁਲ ਪ੍ਰੋਪਰ ਆਪਣੇ ਦੋਸ਼ੀ ਸਾਬਿਤ ਹੋ ਜਾਣ ਤੇ ਉਹ ਵਾਇਰਲ ਕਰ ਦਿੱਤੀ ਸਰ ਉਹਨਾਂ ਨੇ ਟਾਈਮ ਦਿੱਤਾ ਸੀਗਾ ਪਰ ਪ੍ਰੈਸ਼ਰ ਇਹਨਾਂ ਦੀ ਮੌਕੇ ਦੀ ਸਰਕਾਰ ਦਾ ਪ੍ਰੈਸ਼ਰ ਇਹਨਾਂ ਦਾ ਇੰਨਾ ਸੀਗਾ ਨਾ ਸਰ ਕਿ ਅਗਲੇ ਦਿਨ ਸਰ ਮੇਰੇ ਫਾਦਰ ਉੱਤੇ ਪਰਚਾ ਕਰਵਾਤਾ ਇਹਨਾਂ ਨੇ ਹੋਣੇ ਪਬਲਿਕਲੀ ਪ੍ਰੈਸ ਕਾਨਫਰੈਂਸਾਂ ਕਰ ਕਰਕੇ ਮੇਰੇ ਫਾਦਰ ਦੀ ਇਮੇਜ ਇਹਨਾਂ ਨੇ ਇੰਨੀ ਕੁ ਡਾਊਨ ਕਰ ਦਿੱਤੀ ਨਾ ਸਰ ਕਿ ਮਤਲਬ ਪੁੱਛੋਗਾ ਨਾ ਕਿ ਹੁਣ ਅਸੀਂ ਵੀ ਘਰੋਂ ਬਾਹਰ ਨਿਕਲੇ ਸੋ ਵਾਰੀ ਸੋਚੀਦੇ ਹਾਂ ਕਿ ਮਤਲਬ ਐਡਾ ਕੀ ਉਹਨਾਂ ਨੇ ਗੁਣਾ ਕਰ ਦਿੱਤਾ ਸੀਗਾ ਤੁਸੀਂ ਸਰ ਕੱਲੇ ਕੱਲੇ ਬੰਦੇ ਦੀ ਤੁਸੀਂ ਮੇਰੇ ਕੋਲ ਸਟੋਰੀ ਲਓ ਕੱਲੇ ਕੱਲੇ ਬੰਦੇ ਦਾ ਵੱਖਰੀ ਵੱਖਰੀ ਥਾਂ ਦੇ ਉੱਤੇ ਮੇਰੇ ਫਾਦਰ ਦੇ ਨਾਲ ਕੋਈ ਨਾ ਕੋਈ ਮਤਲਬ ਆਪਣੇ ਕੋਈ ਨਾ ਕੋਈ ਆਡੀਓ ਆ ਹਾਂਜੀ ਆਡੀਓ ਦੇ ਵਿੱਚ ਤੁਹਾਡੇ ਪਿਤਾ ਜੀ ਕਿਸੇ ਔਰਤ ਨੂੰ ਬੁਲਾਉਂਦੇ ਨਜ਼ਰ ਆਉਂਦੇ ਨੇ ਤੇ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਇਹ ਵੀ ਸੁਣਾਈ ਦਿੰਦਾ ਹੈ ਕਿ ਇਕੱਲੇ ਆਉਂਦਾ ਸਰ ਗੱਲ ਇਦਾਂ ਨਹੀਂ ਸੀਗੀ ਉਹ ਹੈਗੀ ਆ ਸਰ 8-9 ਮਿੰਟ ਦੀ ਰਿਕਾਰਡਿੰਗ ਹੈ ਉਹ ਜਿਹਨੂੰ ਇਹਨਾਂ ਨੇ ਕੱਟ-ਕੱਟ ਐਡਿਟ ਕਰ-ਕਰ ਕੇ ਮਤਲਬ ਛੋਟੀ ਜੀ ਇੱਕ ਬਣਾ ਦਿੱਤੀ ਆ ਉਹਦੇ ਵਿੱਚ ਬਾਕਾਇਦਾ ਉਹ ਉਹਦੀ ਗੱਲ ਏ ਆ ਕਿ ਜਦੋਂ ਨਾ ਇਹ ਰਾਇਨਾਮਾ ਵਾਸਤੇ ਇਹ ਲੇਡੀ ਪੈਸੇ ਮੰਗਦੀ ਸੀ ਜਿਤਨਾ ਚੁੰਨੀ ਦੇਵੀ ਆ ਇਹ ਪੈਸੇ ਮੰਗਦੀ ਸੀਗੀ ਇਹ ਕਹਿੰਦੀ ਸੀ ਕਿ ਮੈਂ ਪੈਸੇ ਲੈ ਕੇ ਜਾਂ ਪਲਾਟ ਲੈ ਕੇ ਉਹ ਸਾਬਕਾ ਸਰਪੰਚ ਹੁਣਾਂ ਦੇ ਪਿੱਛੇ ਲੱਗ ਕੇ ਕਿ ਮਤਲਬ ਪੈਸੇ ਲੈ ਕੇ ਤੇ ਮੈਂ ਫੇਰ ਆਈਨਾਮਾ ਕਰਨਾ ਉਦੋਂ ਇਹਨਾਂ ਦਾ ਘਰ ਵਾਲਾ ਸੀ ਨਾ ਜਿਹੜਾ ਸਰ ਉਹ ਘੂਰਦਾ ਸੀ ਉਹ ਕਹਿੰਦਾ ਸੀ ਕਿ ਮੇਰੀ ਕੁੜੀ ਦਾ ਮਾਮਲਾ ਆ ਕਿ ਮੈਂ ਬਿਨਾ ਪੈਸੇ ਲੈ ਇਹੀ ਰਾਈਨਾਮਾ ਕਰਨਾ ਜੇ ਕਰਨਾ ਵੀ ਆ ਜੇ ਵਿਆਹ ਵੀ ਕਰਨਾ ਤਾਂ ਮੈਂ ਤਾਂ ਵੀ ਇਦਾਂ ਹੀ ਕਰਨਾ ਬਟ ਇਹ ਚ ਆਉਂਦੀ ਸੀਗੀ ਇਹ ਕੱਲੀ ਵੀ ਮਿਲਦੀ ਸੀ ਜੜੀ ਨੂੰ ਉੱਥੇ ਜਾ ਕੇ ਕਹਿੰਦੀ ਸੀ ਕਿ ਦੂਸਰਾ ਆਪਣਾ ਨਹੀਂ ਅਸੀਂ ਪੈਸਿਆਂ ਨਾਲ ਕਰਨਾ ਤੇ ਫਿਰ ਉਹ ਦੂਜੇ ਪਨੇ ਉਹਨਾਂ ਦਾ ਪ੍ਰੈਸ਼ਰ ਸੀਗਾ ਕਿ ਸਾਡੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਏ ਨਹੀਂ ਅਸੀਂ ਦੋਨੇ ਜਾਣੇ ਆਪਸੇ ਸਮਝੌਤਾ ਕਰਦੇ ਆ ਕਿ ਤੁਸੀਂ ਜਿਹੜਾ ਹੈਗਾ ਸਾਡਾ ਬਾਰੋ-ਬਾਰ ਰਾਈਨਾਮਾ ਹੋਣ ਦੋ ਅਸੀਂ ਕੋਈ ਗੱਲ ਨਹੀਂ ਜੇ ਕਿਤੇ ਵੱਡੇ ਅਫਸਰਾਂ ਕੋ ਵੀ ਪੇਸ਼ ਹੋਣਾ ਪਿਆ ਅਸੀਂ ਪੇਸ਼ ਹੋ ਜਾਾਂਗੇ ਤੇ ਅਸੀਂ ਇਹ ਨਹੀਂ ਗੱਲ ਦੱਸਦਾਂਗੇ ਆ ਗੱਲ ਸੀ ਸਰ ਟੋਟਲ ਤਾਂ ਕਰਕੇ ਉਹਨਾਂ ਨੇ ਕਿਹਾ ਕਿ ਤੂੰ ਕੱਲੀ ਆ ਜਾ ਸਰ ਇਹ ਤਾਂ ਪਰਾਟ ਦਾ ਜਿਹੜਾ 3 ਮਰਲੇ ਦਾ ਪਲਾਟ ਸਰ ਇਹ ਉਹਨਾਂ ਨੂੰ ਮੁੰਡੇ ਵਾਲਿਆਂ ਨੂੰ ਧਮਕਾਉਂਦੇ ਸੀਗੇ ਇਹ ਮੁੰਡੇ ਵਾਲਿਆਂ ਨੂੰ ਧਮਕਾਉਂਦੇ ਸੀਗੇ ਕਿ ਮਤਲਬ ਤੁਸੀਂ ਸਾਨੂੰ ਪਲਾਟ ਦੋ ਤੇ ਨਾਲ 5 ਲੱਖ ਰੁਪਏ ਕੈਸ਼ ਦੋ ਅਸੀਂ ਫੇਰ ਬਾਰੋ-ਬਾਰ ਮਤਲਬ ਪਰਚਾ ਨਹੀਂ ਕਰਾਂਗੇ ਤੁਹਾਡੇ ਤੋਂ ਬਾਰੋ-ਬਾਰ ਤੁਹਾਡੇ ਨਾਲ ਵੇਣ ਲਾਂਗੇ ਸਰ ਆ ਗੱਲ ਸੀ ਮੁੰਡੇ ਦਾ ਕੀ ਹੋ ਗਿਆ ਬਾਰੇ ਮੁੰਡੇ ਦੇ ਕੀ ਬਣੀ ਸਰ ਮੁੰਡੇ ਦੇ ਤੇ ਪਰਚਾ ਹੋ ਗਿਆ ਸਰ ਮੁੰਡਾ ਜੇਲ੍ਹ 'ਚ ਆ ਜੀ ਮੁੰਡੇ ਤੇ ਪਰਚਾ ਹੋ ਗਿਆ ਮੁੰਡਾ ਜੇਲ੍ਹ 'ਚ ਈਵਨ ਸਰ ਜਿਹੜੀ ਕੁੜੀ ਦਾ ਜਿਹਦੇ ਕਰਕੇ ਪਰਚਾ ਹੋਇਆ ਹੈ ਨਾ ਸਰ ਉਹ ਉਸ ਦਿਨ ਜਿਸ ਦਿਨ ਉਹਨਾਂ ਨੂੰ ਮਾਨਯੋਗ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕੀਤਾ ਗਿਆ ਨਾ ਸਰ ਉਸ ਕੁੜੀ ਦੇ ਕੋਲੋਂ ਆਪਣੇ ਫਾਦਰ ਦਾ ਨਾਮ ਵੀ ਨਹੀਂ ਲਿਆ ਜਾ ਰਿਆ ਸੀ ਤੇ ਸੈਕਿੰਡ ਟਰਮ ਲਈ ਜਦੋਂ ਇਹਨਾਂ ਨੇ ਉਹਨੂੰ ਪੇਸ਼ ਕੀਤਾ ਸਰ ਉਹਨਾਂ ਨੇ ਸਾਰਾ ਕੁਝ ਜਿੱਦਾਂ ਇਹਨਾਂ ਨੇ ਪੜਾ ਲਿਖਾ ਕੇ ਜਿੱਦਾਂ ਦੱਸਿਆ ਹੋਊਗਾ ਉਹ ਸਾਰਾ ਕੁਝ ਮੇਰੇ ਫਾਦਰ ਦੇ ਖਿਲਾਫ ਬੋਲ ਦਿੱਤਾ ਉਹਨੂੰ ਨਾਮ ਵੀ ਨਹੀਂ ਲੈਣਾ ਆਉਂਦਾ ਉਹਨੂੰ ਆਪਣੇ ਡੈਡੀ ਦਾ ਨਾਮ ਨਹੀਂ ਲੈਣਾ ਆ ਰਿਆ ਸੀ ਜਿਹਨੂੰ ਕੱਲ ਤੱਕ ਉਹ ਮੇਰੇ ਫਾਦਰ ਦੇ ਸਾਹਮਣੇ ਮਤਲਬ ਉਹਨਾਂ ਦੇ ਬਰ ਖਿਲਾਫ ਸਾਰਾ ਕੁਝ ਬੋਲ ਕੇ ਆ ਗਏ ਉੱਥੇ ਉਹਨੂੰ ਚੰਨੀ ਜੀ ਵੀ ਉਹਨੂੰ ਵੀ ਨਾਮ ਨਹੀਂ ਲੈਣਾ ਆਉਂਦਾ ਇਹ ਕਿਹੜਾ ਜਿਹੜੀ ਤੁਸੀਂ ਵੀਡੀਓ ਦੀ ਗੱਲ ਕੀਤੀ ਹੈ ਜੀ 8 ਮਿੰਟ ਦੀ ਵੀਡੀਓ ਜੀ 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 ਤੇ ਅਸੀਂ ਵੀਡੀਓ ਨਹੀਂ ਸਰ ਉਹ ਰਿਕਾਰਡਿੰਗ ਹੀ ਆ ਹਾਂ ਜੀ ਹਾਂ ਜੀ ਸਾਨੂੰ ਪਤਾ ਲੱਗਾ ਸੀ ਸਰ ਕਿ ਉਹ ਪੂਰੀ ਨਹੀਂ ਰਿਕਾਰਡਿੰਗ ਆ ਹਾਂ ਜੀ ਉਹ ਸ਼ੋਰ ਆ ਤੁਹਾਨੂੰ ਕਲੀਅਰੈਸਟੀ ਦਾ ਕਿ ਵਾਕਈ ਉਹ ਚੱਕਰੀ ਹੋਈ ਹੈ ਸਰ ਅਸੀਂ ਤਾਂ ਰਿਕਵੈਸਟ ਹੀ ਇਹ ਕਰਦੇ ਆ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਉਹ ਗਲਤ ਆ ਮਤਲਬ ਮੈਂ ਆਪਣੇ ਤੌਰ ਤੇ ਕਹਿੰਦਾ ਤੁਸੀਂ ਉਹਦੀ ਫਰੈਂਸੀ ਕਰਾ ਲਓ ਕੋਈ ਵੀ ਵੀਡੀਓ ਦੀ ਜਦੋਂ ਪੱਤੀ ਜਾਂਦੀ ਨਾ ਸਭ ਤੋਂ ਵੱਡਾ ਕਰਾਈ ਹੋਉਂਦਾ ਜੀ ਜੀ ਸਰ ਬਿਲਕੁਲ ਬਿਲਕੁਲ ਸਰ ਬਿਲਕੁਲ ਉਹ ਸਾਬਤ ਕਰ ਲਓ ਕਿ ਤੁਸੀਂ ਸਰ ਸਿੱਧਾ ਪਨਨੋ ਹਿੱਟ ਕਲਾਸਟ ਕਰਦੇ ਆ ਦੇਖੋ ਸਰ ਅਸੀਂ ਵੀ ਨੋਰਮਲ ਹੁਣ ਮੇਰੇ ਫਾਦਰ ਸਾਹਿਬ ਨੇ ਉਹ ਸੀਗੇ ਆਪਣੇ ਕੀ ਕਹਿੰਦੇ ਨੂੰ ਸਾਡੇ ਘਰ ਦੇ ਵਿੱਚੋਂ ਕਿ ਜਿਹੜੇ ਪ੍ਰਸ਼ਾਸਨ ਦੇ ਵਿੱਚ ਸੀਗੇ ਹੋਰ ਬਾਕੀ ਸਾਡੇ ਸਾਡੇ ਤਾਂ ਨੋਰਮਲ ਬਿਜ਼ਨਸ ਆ ਛੋਟੇ ਛੋਟੇ ਸਰ ਜੇ ਉਹਨਾਂ ਦੀ ਨਹੀਂ ਸੁਣ ਰਹੇ ਸਰ ਸਾਡੀ ਕਿੱਥੋਂ ਸੁਣਨੇ ਆਈ ਸੀ ਸਾਡੇ ਕੁਐਸਚਨ ਇਹ ਗੱਲ ਕਰ ਰਹੇ ਆ ਸਾਰਾ ਕੁਝ ਸ਼ਟ ਹੋ ਜਾਣਾ ਉਹ ਸਰ ਸਾਡੇ ਫਾਦਰ ਸਾਹਿਬ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਹੈਗੀ ਆ ਜਿਹਦੇ ਵਿੱਚ ਉਹ ਬੰਨਿਆਨ ਦੇ ਵਿੱਚ ਨਜ਼ਰ ਆਉਂਦੇ ਜੀ ਵਿਰੋਧ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ ਉਹ ਇਦਾਂ ਆ ਜੀ ਜਿਸ ਦਿਨ ਇਹ ਦੂਸਰੇ ਕੇਸ ਦੀ ਗੱਲ ਆ ਜਿਹੜੇ ਇੱਕ ਨਾਲ ਹੋਰ ਦੋ ਤਿੰਨ ਕੁੜੀਆਂ ਪੇਸ਼ ਹੋਈਆਂ ਨਾ ਸਰ ਉਹਦੇ ਵਿੱਚ ਇਹ ਗੱਲ ਇਤਰਾਇਆ ਕਿ ਮੇਰੇ ਫਾਦਰ ਸੀਗੇ ਉਸ ਦਿਨ ਰਸਤੇ ਉਹਨਾਂ ਨੇ ਬਕਾਇਦਾ ਨਾਲ ਉਹਨਾਂ ਦੇ ਪੰਚ ਪਿੰਡ ਦੇ ਪੰਚ ਤੇ ਸਰਪੰਚ ਵਗੈਰਾ ਵੀ ਨਾਲ ਸੀਗੇ ਉਹ ਕੁੜੀਆਂ ਕੱਲੀਆਂ ਨਹੀਂ ਸੀਗੀਆਂ ਜਿਸ ਦਿਨ ਦੀ ਇਹ ਗੱਲ ਆ ਜੀ ਤੇ ਮੇਰੇ ਉਹਨਾਂ ਨੇ ਮੇਰੇ ਫਾਦਰ ਨੂੰ ਫੋਨ ਕੀਤਾ ਉਹ ਕਹਿੰਦੇ ਕਿ ਅਸੀਂ ਮਤਲਬ ਤੁਹਾਨੂੰ ਉਹਨਾਂ ਦਾ ਕੋਈ ਥਾਣੇ ਵਿੱਚ ਕੇਸ ਹੈਗਾ ਉਸਰ ਗੱਲ ਲਈ ਉਹਨਾਂ ਨੇ ਫੋਨ ਕੀਤਾ ਕਿ ਅਸੀਂ ਤੁਹਾਨੂੰ ਪਰਸਨਲ ਹੀ ਮਿਲਣਾ ਹੈ ਤੇ ਮੇਰੇ ਫਾਦਰ ਨੇ ਅਗੋ ਕਿਹਾ ਕਿ ਅੱਜ ਮੈਂ ਰੈਸਟ ਤੇ ਆ ਕਿ ਮਤਲਬ ਮੈਂ ਅੱਜ ਉੱਥੇ ਆ ਨਹੀਂ ਸਕਦਾ ਤੁਸੀਂ ਡਿਊਟੀ ਅਫਸਰ ਲੱਗੇ ਹੋਏ ਨੇ ਉਹਨਾਂ ਨੂੰ ਮਿਲ ਲਓ ਉਹਨਾਂ ਨੇ ਕਿਹਾ ਨਹੀਂ ਸਰ ਮਤਲਬ ਅਸੀਂ ਤੁਹਾਡਾ ਨਹੀਂ ਮਿਲਣਾ ਜਿਹੜੇ ਪੰਚ ਸਾਹਿਬ ਨੇ ਉਹਨਾਂ ਨੇ ਵੀ ਕਿਹਾ ਕਿ ਨਹੀਂ ਅਸੀਂ ਤੁਹਾਡਾ ਨਹੀਂ ਮਿਲਣਾ ਤੁਸੀਂ ਇੱਕ ਵਾਰੀ ਸਾਡੇ ਨਾਲ ਮਿਲੋ ਪਰਸਨਲੀ ਮੇਰੇ ਫਾਦਰ ਨੇ ਕਿਹਾ ਕਿ ਮੈਂ ਥਾਣੇ 'ਚ ਨਹੀਂ ਆ ਮੈਂ ਇੱਥੇ ਰੂਮ ਲਿਆ ਹੋਇਆ ਮੈਂ ਉੱਥੇ ਆ ਉਹ ਕਹਿੰਦੇ ਕਿ ਅਸੀਂ 2 ਮਿੰਟ ਥੱਲੇ ਭਾਵੇਂ ਖੜ ਕੇ ਰੂਮ ਦੇ ਹੀ ਗੱਲ ਕਰ ਲਾਂਗੇ ਤੁਸੀਂ ਇੱਕ ਵਾਰੀ ਸਾਨੂੰ ਬੁਲਾ ਲਓ ਉੱਥੇ ਹੀ ਉਹ ਨਾਰਮਲ ਮੈਂ ਮੰਨਦਾ ਇਹ ਇਸ ਗੱਲ ਉੱਤੇ ਉਹ ਕੁਝ ਨਹੀਂ ਹੈਗਾ ਕਿ ਮੇਰੇ ਫਾਦਰ ਕਿ ਜੋ ਵੀਡੀਓ ਦਾ ਹੈ ਨਾ ਉਹ ਕੁੜੀ ਹੀ ਹੋਗੀ ਪਰ ਉਹ ਸਰ ਗੱਲ ਉਹ ਇਦਾਂ ਨਹੀਂ ਹੈ ਉਹ ਧੱਕੇ ਨਾਲ ਬਣਾਈ ਹੋਈ ਗੱਲ ਤੁਸੀਂ ਇਹ ਦੇਖੋ ਕਿ ਉਹਦੇ ਵਿੱਚ ਉਹ ਫਾਦਰ ਸਿਰਫ ਇੱਕ ਰਸਤਾ ਦਿਖਾ ਰਹੇ ਉਹ ਕਹਿੰਦੇ ਅਸੀਂ ਇੱਥੇ ਖੜੇ ਆ ਉਹ ਕਹਿੰਦੇ ਵੀਡੀਓ ਕਾਲ ਕਰ ਲਓ ਮੈਂ ਤੁਹਾਨੂੰ ਦਗਾ ਰਸਤਾ ਕਿੱਥੇ ਕਰਕੇ ਆ ਉਹਨਾਂ ਨੇ ਫੋਨ ਦੱਸ ਮਜਾਇਆ ਉਹਨਾਂ ਨੂੰ ਸਮਝ ਨਹੀਂ ਲੱਗੀ ਉਹਨਾਂ ਨੇ ਇਹੀ ਗੱਲ ਦੱਸੀ ਕਿ ਇੱਧਰ ਟਰਨ ਹੋ ਜਾਓ ਬਸ ਇੰਨੀ ਕੀ ਹੀ ਸਰ ਗੱਲ ਉਹ ਇੰਨੀ ਕੀ ਹੀ ਰਿਕਾਰਡਿੰਗ ਆ ਪਰ ਹੁਣ ਉਹਨੂੰ ਵੀ ਐਡਿਟ ਕਰਕੇ ਉਹਦੇ ਨਾਲ ਇੱਕ ਰਿਕਾਰਡਿੰਗ ਜੋੜ ਕੇ ਉਹ ਕਿੱਸਾ ਬਣਾ ਪੇਸ਼ ਕੀਤਾ ਗਿਆ ਅੱਛਾ ਤੁਸੀਂ ਇਹ ਵੀ ਗੱਲ ਕਹਿੰਦੇ ਬੈਨੇ ਸਰ ਕਿ ਉਹ ਰੂਮ ਦੇ ਵਿੱਚ ਆਏ ਨੇ ਜੇ ਕੁਝ ਵੀ ਹੈ ਸਰ ਇੱਥੇ ਮੇਰੇ ਪਾਸ ਦੇ ਨ ਰੂਮ ਲਿਆ ਸੀ ਨਾ ਉਹਦੇ ਵੀ ਨੀਚੇ ਸ਼ਾਪ ਆ ਉੱਥੇ ਵੀ ਸੀਸੀਟੀਵੀ ਕੈਮਰਾ ਲੱਗਾ ਜੇ ਉਹਦੀ ਵੀ ਫੁਟੇਜ ਚਾਹੀਦੀ ਹੋਊਗੀ ਸਰ ਤੁਸੀਂ ਉਹ ਵੀ ਦੱਸੋ ਕੋਈ ਵੇਲੇ ਆਪਾਂ ਉਹਦੀ ਉਹਨਾਂ ਨੂੰ ਵੀ ਅਪਰੋਚ ਕਰਾਂਗੇ ਹਾਂ ਤੁਸੀਂ ਫੁਟੇਜ ਦੱਸਾਨੂੰ ਪਰ ਫਿਰ ਜਿਹੜੇ ਇਲਜ਼ਾਮ ਨੇ ਜੀ ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਹੈ ਫਿਰ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਵਿੱਚ ਕੋਈ ਤਾਂ ਸਚਾਈ ਹੋਣੀ ਹੈ ਕੋਈ ਸਰ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਬੰਦ ਕੀਤੀ ਇੱਥੋਂ ਜਿਹੜੇ ਕੀਮਤੀ ਭਗਤ ਨੇ ਉੱਥੋਂ ਜਰਨੈਲਜੀ ਰਾਮਜੀ ਕਰਨੈਲਜੀ ਜੱਸਾਬ ਕਸਨਪੁਰਨ ਜਿਹੜੇ ਆਪਣੇ ਹੰਤਰਾਜ ਰਾਜਹੰਸ ਜੀ ਉਹਨਾਂ ਦੇ ਨਾਮ ਰਾਜਨ ਸਿੰਘ ਜੀ ਉਹਨਾਂ ਨੇ ਆਪਣੇ ਪਹਿਲਾਂ ਵੀ ਉਹਨਾਂ ਨਾਲ ਕੋਈ ਟੈਂਸ਼ਨ ਸੀਗੀਆਂ ਉਹ ਕਿੱਦਾਂ ਸੀਗੀਆਂ ਸਰ ਅ ਤੁਸੀਂ ਸੁਣਿਆ ਹੋਣਾ ਫਲੋਰ ਦੇ ਵਿੱਚ ਮਈਆ ਜੀ ਦਰਬਾਰ ਦਾ ਬਹੁਤ ਵੱਡਾ ਮੇਲਾ ਹੁੰਦਾ ਹੈ ਠੀਕ ਹੈ ਜੀ ਉਸ ਟਾਈਮ ਦੇ ਉੱਤੇ ਉੱਥੇ ਆਪਣਾ ਮੇਲਾ ਬਹੁਤ ਵੱਡੇ ਤਰੀਕੇ ਨਾਲ ਚੱਲਣ ਰਿਹਾ ਸੀਗਾ ਤੇ ਇਹ ਉੱਥੇ ਆਪਣਾ ਇੱਕ ਪਾਰਟੀ ਦਾ ਮੁੱਦਾ ਲੈ ਕੇ ਆਏ ਮੇਰੇ ਫਾਦਰ ਨੇ ਇਹਨਾਂ ਕੋ ਉੱਥੇ ਚੱਲਦੇ ਮੇਲੇ ਚੋਂ ਮਾਈਕ ਲੈ ਲਿਆ ਸੀਗਾ ਮਾਈਕ ਲੈ ਲਿਆ ਸਰ ਤੇ ਉਹਦੇ ਵਿੱਚ ਉਹਨਾਂ ਨੇ ਮਤਲਬ ਉਸੇ ਚੀਜ਼ ਦੀ ਹੀ ਰੰਜਿਸ਼ ਕੱਢੀ ਮੇਰੇ ਫਾਦਰ ਨੇ ਅਪੀਲ ਕੀਤੀ ਉਸ ਚੀਜ਼ ਦੀ ਕਿ ਇੱਥੇ ਕੋਈ ਵੀ ਪਾਰਟੀ ਵਾਲਾ ਮੁੱਦਾ ਕੋਈ ਨਾ ਬਣਾਇਆ ਜਾਵੇ ਕਿ ਮਤਲਬ ਇਹ ਮੇਲਾ ਹੋ ਰਿਹਾ ਬੜੇ ਤਰੀਕੇ ਨਾਲ ਤੇ ਚੱਲਦਾ ਰਹੇ ਈਵਨ ਇਹਨਾਂ ਨੇ ਚਲੋ ਉਸ ਚੀਜ਼ ਦਾ ਬਹੁਤ ਮੁੱਦਾ ਬਣਾਇਆ ਮੇਰੇ ਫਾਦਰ ਨੇ ਦੁਬਾਰਾ ਫਿਰ ਉੱਥੇ ਉੱਥੇ ਹੀ ਜਾ ਕੇ ਮਾਫੀ ਮੰਗ ਲਈ ਕਿ ਹਾਂਜੀ ਕਿ ਮੈਂ ਆ ਸੋਚਿਆ ਸੀਗਾ ਕਿ ਇੱਥੇ ਕੋਈ ਰਾਜਨੀਤਿਕ ਮੁੱਡੇ ਦਾ ਮੁੱਦਾ ਨਾ ਪੰਜਵੇ ਮੈਂ ਤਾਂ ਕਰਕੇ ਇਹਨਾਂ ਨੂੰ ਮਨਾ ਕੀਤਾ ਸੀ ਇਹਨਾਂ ਨੇ ਉਸ ਚੀਜ਼ ਦੀ ਰੰਜਿਸ਼ ਕੱਢੀ ਹੈ ਸਰ ਇਹਨਾਂ ਨੇ ਉਸੇ ਦਿਨ ਤੋਂ 트੍ਰੈਪ ਲਾਉਣਾ ਸ਼ੁਰੂ ਕੀਤਾ ਸਰ ਤੁਸੀਂ ਮੰਨੋਗੇ ਸਰ ਜਦੋਂ ਮੈਨੂੰ ਇੰਨੀ ਗੱਲ ਦਾ ਪਤਾ ਲੱਗਾ ਕਿ ਇਹਨਾਂ ਨੇ ਬਕਾਇਦਾ ਦਾ ਪਰਚਾ ਕਟਵਾ ਰਹੇ ਜਾਂ ਕਿਦਾਂ ਮੈਂ ਸਰ ਮਾਰਨਿੰਗ ਕੱਲਾ ਹੀ ਇਹਨਾਂ ਦੇ ਘਰੇ ਗਿਆ ਜਰਨਲਜੀ ਉਹਨਾਂ ਦੇ ਇਹਨਾਂ ਨੂੰ ਮੈਂ ਘਰੇ ਜਾ ਕੇ ਰਿਕੁਐਸਟ ਕੀਤੀ ਆ ਕਿ ਤੁਹਾਨੂੰ ਮੇਰੇ ਫਾਦਰ ਦਾ ਪਤਾ ਹੈ ਕਿ ਤੁਸੀਂ ਇਹ ਗਲਤ ਐਲੀਗੇਸ਼ਨ ਇਹ ਮੈਨੀਪੂਲੇਟ ਜਿਹੀ ਹੋਗੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਤੁਸੀਂ ਨਾ ਕਰਵਾਓ ਮੈਨੂੰ ਬਕਾਇਦਾ ਇਹਨਾਂ ਕਹਿੰਦੇ ਕਾਕਾ ਤੇਰੇ ਪਿਓ ਨੇ ਮੇਰੇ ਕੋ ਭਰੀ ਸਭਾ ਦੇ ਵਿੱਚ ਉੱਥੇ ਮਾਈਕ ਹੋਇਆ ਸੀ ਉਹਨੂੰ ਸੋਚਣਾ ਚਾਹੀਦਾ ਸੀ ਉਹ ਪੰਗਾ ਕਿੰਨਾ ਲੈਣ ਡਿਆ ਫੇ ਬਕਾਇਦਾ ਇਹਨਾਂ ਨੇ ਮੈਨੂੰ ਇਨੀ ਗੱਲ ਮੈਨੂੰ ਰਿਕੁਐਸਟ ਕੀਤੀ ਮੈਂ ਕਿਹਾ ਸਰ ਇਮੇਜ ਖਰਾਬ ਹੋਣ ਦੀ ਉਹਨਾਂ ਦੀ ਤੁਸੀਂ ਨਾ ਕਰੋ ਇਹ ਕਹਿੰਦੇ ਮੈਂ ਆਪਣੀ ਟੀਮ ਨਾਲ ਗੱਲ ਕਰਦਾ ਇਹਨਾਂ ਨੇ ਆਪਣੀ ਇਹਨਾਂ ਦੇ ਨਾਲ ਇੱਕ ਹੋਰ ਨੇ ਡਰੱਗ ਪੈਡਲਰ ਨੇ ਉਹ ਉਹਨਾਂ ਦੇ ਉੱਤੇ 7 ਤੋਂ 8 ਪਰਚੇ ਚੱਲ ਰਹੇ ਨੇ ਉੱਥੇ ਹੀ ਥਾਣੇ 'ਚ ਜਿਨ੍ਹਾਂ ਨੂੰ ਇਹ ਸਮਾਜ ਸੇਵੀ ਨਾਲ ਕਹਿ ਕੇ ਲੈ ਕੇ ਆ ਰਹੇ ਨੇ ਜਿਨ੍ਹਾਂ ਦਾ ਬਕਾਇਦਾ ਸ਼ਾਜਾਦ ਪੱਟੀ ਵੀਡੀਓ ਉਹਦੇ ਵਿੱਚ ਰਿਕਾਰਡਿੰਗ ਦੇ ਵਿੱਚ ਨਾਮ ਵੀ ਲੈ ਰਿਆ ਆ ਉਹਨਾਂ ਨੂੰ ਨਾਮ ਲੈ ਕੇ ਤੁਰਦੇ ਨੇ ਇਹ ਤੇ ਇਹ ਆਪਣੇ ਉਹਨਾਂ ਨੂੰ ਨਾਮ ਲੈ ਕੇ ਆਏ ਮੈਨੂੰ ਕਹਿੰਦੇ ਕਿ ਉਹਨਾਂ ਨੇ ਪਿੰਸਟ ਕਿਹਾ ਕਹਿੰਦੇ ਆਪਣੇ ਫਾਦਰ ਨੂੰ ਬੁਲਾ ਲੈ ਮੈਂ ਕਿਹਾ ਮੈਂ ਬੁਲਾ ਲੈ ਇਹ ਤੁਹਾਡੇ ਘਰੇ ਬੁਲਾਣਗੇ ਨਹੀਂ ਸਾਡੇ ਘਰੇ ਨਹੀਂ ਬੁਲਾਣਾ ਆਪਾਂ ਕਿਤੇ ਉਰੇ ਪਰੇ ਜਗ੍ਹਾ ਰੱਖਦੇ ਆ ਸਰ ਇਹ ਸਾਨੂੰ ਉਹ ਆਪਣੇ ਪਿੰਡ ਤੋਂ 4-5 ਕਿਲੋਮੀਟਰ ਦੂਰ ਲੈ ਗਏ ਉਥੇ ਕਾਂਗੜਾਈਆਂ ਪਿੰਡ ਹੈ ਜੀ ਉਹਦੇ ਥੱਲੇ ਅੰਡਰ ਬ੍ਰਿਜ ਬਣਿਆ ਹੋਇਆ ਉਥੇ ਜਾ ਕੇ ਸਾਡੇ ਵੀ ਫੋਨ ਸਾਈਡ ਤੇ ਰੱਖ ਦਿੱਤੇ ਆਪਣੇ ਵੀ ਸਾਈਡ ਤੇ ਦਿੱਤੇ ਉਥੇ ਮੇਰੇ ਫਾਦਰ ਨੂੰ ਇਹਨਾਂ ਨੇ ਸਿੱਧਾ-ਸਿੱਧਾ ਕਿਹਾ ਕਿ ਤੂੰ ਐਸਐਚਓ ਲੱਗਾ ਰਿਆ ਆ ਬਹੁਤ ਕਮਾਈਆਂ ਕੀਤੀ ਹੋਣੀਆਂ 1 ਕਰੋੜ ਦੇ ਦੇ ਅਬ ਭਈਆ ਕਿ ਭਈ ਇਹ ਰਣੀ ਇਹ ਕਿੱਥੇ ਜਿਹਾਪ ਹੋਣੇ ਤੈਨੂੰ ਪਤਾ ਵੀ ਨਹੀਂ ਲੱਗਣਾ ਇਹਨਾਂ ਨੇ ਸਾਬ ਮੇਰੇ ਫਾਦਰ ਨੂੰ ਕਿਹਾ 1 ਕਰੋੜ ਦੇ ਦੇ ਇਹ ਕੁਛ ਨਹੀਂ ਦਿਖੂਗਾ ਸਾਹਮਣੇ ਮੇਰੇ ਫਾਦਰ ਨੇ ਉਸ ਟਾਈਮ ਤੇ ਵੀ ਹੱਥ ਛੋੜੇ ਉਹਨਾਂ ਨੇ ਕਿਹਾ ਕਿ ਮੇਰੀ ਇਨੀ ਗੁੰਜਾਇਸ ਨਹੀਂ ਨਾਮ ਹੈ ਭਾਈ ਇਹ ਕਿ ਕੋਈ ਰਿਸ਼ਵਤ ਇਨੀ ਲਈ ਹੈ ਕਿ ਇਹ ਮਤਲਬ ਮੈਨੂੰ ਕੋਈ ਕਹਿ ਦੇਵੇ ਕਿ ਆਪਣੇ ਪੈਸੇ ਲੈ ਆ ਤੇ ਮੈਂ ਤੁਹਾਨੂੰ ਇਨੀ ਪੈਸੇ ਦੇ ਦਵਾਂ ਉਹਨਾਂ ਨੇ ਮੈਂ ਤੇ ਮੇਰੇ ਬ੍ਰਦਰ ਖੜੇ ਸੀ ਉੱਥੇ ਅਸੀਂ ਬਕਾਇਦਾ ਉਹ ਮੇਰੇ ਕੋ ਆਏ ਸਾਡਾ ਅੱਖਾ ਭਰ ਕੇ ਆਏ ਕਹਿੰਦੇ ਕਹਿੰਦੇ ਯਾਰ ਇੰਨੇ ਪੈਸੇ ਕਹਿੰਦੇ ਆਪਾਂ ਕਿੱਥੋਂ ਦੇਣ ਮੈਂ ਮੇਰੇ ਬ੍ਰਦਰ ਨੇ ਹੱਥ ਜੋੜਿਆ ਨਾ ਅੱਗੇ ਕਿ ਤੁਸੀਂ ਇਹ ਨਾ ਕਰੋ ਸਾਡੇ ਕੋਈ ਇਨੇ ਪੈਸੇ ਆ ਨਹੀਂ ਤੁਸੀਂ ਸਾਡੇ ਘਰ-ਬਾਰ ਦੇਖੋ ਜਾ ਕੇ ਕੱਲੀ-ਕੱਲੀ ਚੀਜ਼ ਸਰ ਲੋਨ ਦੇ ਉੱਤੇ ਆ EMI ਮੈਂ ਇਹਨਾਂ ਨੂੰ ਬੁਗਾਦਰ ਰਿਕਵੈਸਟ ਕੀਤੀ ਕਹਿੰਦੇ 70 75 ਫਿਰ ਹਾਰ ਕੇ 50 ਤੇ ਮੰਨੇ ਕਹਿੰਦੇ ਜੀ ਇਹੀ 50 ਲੱਖ ਦੇ ਦਿਓ ਤੇ ਫੇਰ ਹੀ ਹੋਣਾ ਨਹੀਂ ਹੋਣਾ ਬਕਾਇਦਾ ਪਰ ਸੋ ਸਾਡੇ ਕੋਲ ਜਦੋਂ ਅਸੀਂ ਉੱਥੋਂ ਨਿਕਲੇ ਆਈਆਂ ਤਾਂ ਡੀ ਨੇ ਵੀ ਕਹਿਤਾ ਕਹਿੰਦਾ ਨਹੀਂ ਦੇ ਸਕਦੇ ਤੁਸੀਂ ਫਿਰ ਕਹਿੰਦੇ ਘਰ-ਬਾਰ ਵੇਚ ਦੋ ਸਾਨੂੰ ਕਹਿੰਦੇ ਤੁਸੀਂ ਘਰ-ਬਾਰ ਵੇਚ ਦੋ ਫਿਰ ਘਰ ਤੇ ਨਾ ਹੋਣਾ ਹੀ ਆ ਕਿ ਫੇਰ ਤੇ ਤੁਸੀਂ ਪੈਸੇ ਦੇ ਹੀ ਦੋਗੇ ਐਦਾਂ ਸਾਨੂੰ ਆ ਗੱਲ ਕਹੀ ਸਰ ਤੇ ਉਸ ਤੋਂ ਬਾਅਦ ਇਹ ਗੱਡੀ 'ਚ ਬੈਠੇ ਨੇ ਸਰ ਇਹ ਉੱਥੋਂ ਨਿਕਲ ਗਏ ਅਸੀਂ ਹੱਥ ਜੋੜਦੇ ਰਹਿ ਗਏ ਨਾ ਸਾਹਮਣੇ ਕਿ ਨਾ ਕਰੋ ਇਹ ਚੱਲ ਗਏ ਉਥੋਂ ਤੇ ਜਦੋਂ ਵਾਪਸ ਆਏ ਤੇ ਅਸੀਂ ਇਹਨਾਂ ਨੂੰ ਘਰੇ ਹਲੇ ਤੱਕ ਪਹੁੰਚੇ ਨਹੀਂ ਸਰ ਮਗਰੋਂ ਸਾਡੇ ਤੇ ਪਰਚਾ ਹੋ ਗਿਆ ਸਰ ਮਗਰੋਂ ਇਹਨਾਂ ਨੇ ਫੋਨ ਆਪਣੇ ਕਹਿੰਦੇ ਜੀ ਆਪਣੇ ਘੜਫਾਸਾ ਤੇ ਪਰਚਾ ਹੋ ਗਿਆ ਜੀ ਕੋਈ ਜਿਹੜੇ ਕੰਟਰੈਕਟ ਕਰ ਲੱਤ ਨੂੰ ਆਈਆਂ ਹਾਂ ਜੀ ਬੜੀ ਕੋਈ ਸਰ ਖਾਸ ਕੀਤੀ ਕੋਈ ਆਪਣੇ ਕਹਿੰਦੇ ਕਿ ਸਾਨੂੰ ਆਹ ਚੀਜ਼ ਨਾਲੋਂ ਪਾਪਾਂ ਨਹੀਂ ਸਰ ਅਸੀਂ ਦਰਖਾਸਤ ਅਸੀਂ ਧੱਕੇ ਖਾਣ ਨੇ ਸਰ ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਆਫਿਸਾਂ ਦੇ ਵਿੱਚ ਵੱਡੇ ਵੱਡੇ ਮਤਲਬ ਹੁਣ ਮੈਂ ਕਿਹਨਾਂ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਇਥੇ ਵੀ ਇਹੀ ਜਾਣਦੇ ਆ ਉਹਨਾਂ ਨੇ ਸਾਨੂੰ ਸਾਫ਼ ਇਹ ਕਿਹਾ ਕੀਮਤੀ ਭਗਤ ਉਹ ਤੁਸੀਂ ਕਿੱਥੇ ਫਸ ਗਏ ਹੋ ਉਹਨਾਂ ਬੰਦੇ ਨੇ ਤੁਹਾਡੀ ਪਿੱਠ ਵੀ ਨਹੀਂ ਲਗਣ ਦੇਣੀ ਉਸ ਬੰਦੇ ਦੀ ਉਹ ਇੰਨਾ ਕਿ ਉਹਨਾਂ ਦੇ ਉੱਪਰ ਤੱਕ ਉਹਦੇ ਹਾਈ ਲੈਵਲ ਪਹੁੰਚਾ ਉਹਨੇ ਤੁਹਾਡੀ ਪਿੱਠ ਵੀ ਨਹੀਂ ਲਗਣ ਤੁਹਾਡੀ ਕਿਸੇ ਨੇ ਸੁਣਵਾਈ ਨਹੀਂ ਕਰਨੀ ਉਹਨਾਂ ਸਾਫ਼ ਉਹ ਬੰਦਾ ਸਰ ਲਾਈਵ ਹੋ ਕੇ ਪਲੱਸ ਕਾਨਫਰੰਸਾਂ ਵਿੱਚ ਮੇਰੇ ਫਾਦਰ ਨੂੰ ਦੁਸ਼ਟ ਆਤਮਾ ਕਦੀ ਕੋਸ਼ ਕਦੀ ਕੁਛ ਇੰਨੇ ਮੰਦੇ ਚੰਗੇ ਮੈਂ ਕਹਿੰਦਾ ਵਰਡ ਬੋਲਣ ਦੇ ਨਾ ਸਰ ਉਹ ਉਹਦੀ ਆਪਣੀ ਇਮੇਜ ਵੀ ਦੇਖੋ ਸ਼ਹਿਰ ਦਾ ਕੋਈ ਥਾਣਾ ਹੈ ਨਹੀਂ ਜਿੱਥੇ ਉਹਦੇ ਖਿਲਾਫ ਪਰਚਾ ਹੈ ਨਹੀਂ ਕੋਈ ਸਰ ਆਪਣੇ ਕੀ ਕਹਿੰਦੇ ਨੂੰ ਇਹ ਜਿਹੜਾ ਸਮਾਜ ਸੇਵੀ ਬਣਨ ਡਿਆ ਜਿਹੜਾ ਕਹਿੰਦਾ ਦੂਜੀ ਦੀ ਬੇਟੀ ਨੂੰ ਬੇਟੀ ਕਹਿੰਦਾ ਸਰ ਇਹਦੇ ਆਪਣੀ ਨੌ ਨੇ ਇਹਦੇ ਖਿਲਾਫ ਐਨਆਰਆਈ ਥਾਣੇ ਦੇ ਵਿੱਚ ਪਰਚਾ ਦਿੱਤਾ ਹੋਇਆ ਕਿ ਮੈਨਾ ਇਹਨੇ ਗਲਤ ਛੇੜਖਾ ਨਹੀਂ ਕੀਤੀ ਹੈ ਉੱਥੇ ਵੀ ਇਹਨੇ ਉਹਦੇ ਖਿਲਾਫ ਦਰਖਾਸਤ ਹੈ ਸਰ ਇਹਦੇ ਤੇ ਪਨੀ ਕਤਲ ਕੇਸ ਦੇ ਵਿੱਚ ਇਹ ਬੋਲਣ ਡਾ ਸਰ ਫਿਰ ਉਸ ਤੋਂ ਬਾਅਦ ਰਬਦਰਪਲਾ ਕਰ ਕਿੰਨੇ ਕਿੰਨੇ ਜਨਾਨ ਇੱਕ ਘੜੀ ਦੇ ਵਿੱਚ ਜਨਾਨੀ ਉਹਨਾਂ ਇਹਨੇ ਮਾਰ ਖੁਟਾਈ ਕੀਤੀ ਸਰ ਸਿਰਫ ਐਸੀ ਚੀਜ਼ ਕਰਕੇ ਕਿ ਉਹਨੇ ਇਹਦੀ ਘਰ ਵਾਲੀ ਨੂੰ ਵੋਟਾਂ ਨਹੀਂ ਪਾਈਆਂ ਉਹ ਵੀ ਸਰ ਪਰਚੇ ਬਕਾਇਦਾ ਹੈਗੇ ਸਾਰੇ ਕੁਝ ਹੈਗਾ ਉਹਦੇ ਐਪਰ ਕੋਵਿਡੈਂਸ ਹੈਗਾ ਇਸ ਚੀਜ਼ ਦਾ ਸਰ ਸਾਡੀ ਸਰ ਮੰਗ ਸਾਡੀ ਮੰਗ ਸਰ ਇਹੀ ਹੈ ਜੀ ਕਿ ਆਪਣਾ ਸਾਡੀ ਵੀ ਸੁਣਵਾਈ ਹੋ ਸਕੇ ਸਰ ਸਾਡੀ ਕਿਸੇ ਬੰਨੇ ਕੋਈ ਸੁਣਵਾਈ ਨਹੀਂ ਹੋਣੀ ਪਿੰਕੀ ਤੇ ਜਿੰਨਾ ਦੀ ਆਡੀਓ ਵਾਇਰਲ ਹੋ ਰਹੀ ਹੈ ਇਹ ਕੀ ਲੱਗਦੇ ਤੁਹਾਨੂੰ ਪਾਪਾ ਲੱਗਦੇ ਸਾਡੇ ਸੋਰਾ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਮਸਲੇ ਦੇ ਉੱਤੇ ਤੁਸੀਂ ਪ੍ਰੈਸ ਦੇ ਸਾਹਮਣੇ ਆਏ ਹੋ ਕੀ ਪੱਖ ਰੱਖਣਾ ਚਾਹੁੰਦੇ ਹੋ ਅਸੀਂ ਇਹੀ ਪੱਖ ਰੱਖਣਾ ਚਾਹੁੰਦੇ ਆਂ ਕਿ ਜਿਹੜੀਆਂ ਸਾਨੂੰ ਆ ਕੋਲਾਂ ਆ ਰਹੀਆਂ ਆ ਸਾਡੀ ਫੈਮਿਲੀ ਨੂੰ ਐਦਾਂ ਕਰ ਦਾਂਗੇ ਉਦਾਂ ਕਰ ਦਾਂਗੇ ਕਿ ਸਾਡੇ ਬੱਚੇ ਵੀ ਸਕੂਲ ਨਹੀਂ ਜਾ ਪਾ ਰਹੇ ਸਾਡੀ ਬਹੁਤ ਬਦਨਾਮੀ ਹੋ ਰਹੀ ਆ ਸਾਨੂੰ ਸੇਫਟੀ ਚਾਹੀਦੀ ਆ ਇੱਕ ਸਾਡੀ ਸੁਣੀ ਜਾਵੇ ਅਸੀਂ ਇਹ ਕਹਿ ਰਹੇ ਆ ਜੇਕਰ ਤੁਹਾਡਾ ਕੋਈ ਨੁਕਸਾਨ ਹੋ ਜਾਣਾ ਉਹ ਜ਼ਿੰਮੇਵਾਰ ਹੋਣਗੇ ਜਿਹੜੇ ਸਾਨੂੰ ਇਹ ਕੋਲਾਂ ਕਰਵਾ ਰਹੇ ਆ ਜ਼ਿੰਮੇਵਾਰ ਇਹ ਹੋਣਗੇ ਕਿੰਤੀ ਭਗਤ ਜੀ ਆ ਜਰਨੈਲ ਜੀ ਰਾਮ ਜੀ ਕਰਨੈਲ ਜੀ ਇਹ ਸਾਨੂੰ ਕੌਲਾਂ ਕਰਵਾ ਰਹੇ ਆ ਤੇ ਬਾਰ ਬਾਰ ਕੌਲਾਂ ਆ ਰਹੀਆਂ ਆ ਜਦ ਪਛਾੜ ਕੋ ਦਿੱਤਾ ਹੈ ਫਿਰ ਕੀ ਕੰਮ ਕਰ ਰਹੇ ਸਾਡੇ ਕੋ ਪੈਸੇ ਦੀ ਮੰਗ ਕਰ ਰਹੇ ਆ ਕਦੀ ਕਰੋੜ ਰੁਪਇਆ ਮੰਗ ਰਹੇ ਆ ਕਦੀ 70000 ਕਹਿ ਰਹੇ ਆ 70 ਲੱਖ ਕਹਿ ਰਹੇ ਆ ਕਦੀ 50 ਲੱਖ ਕਹਿੰਦੇ ਪਏ ਆ ਇਹਦਾ ਸਬੂਤ ਹੈਗਾ ਤੇ ਹਾਂਜੀ ਸਬੂਤ ਹੈ ਆ ਕਿ ਕੋਈ ਆਈਡੀਓ ਨਹੀਂ ਹੈਗੀ ਕਿ ਜਾਂਦੇ ਜਿੱਥੇ ਮਿਲੇ ਆ ਉਹ ਵੀਡੀਓ ਹੈ ਜਿੱਥੇ ਕੀ ਗੱਲਬਾਤ ਹੋਈ ਆ ਪਰ ਉਦਾਂ ਕੋਈ ਸਬੂਤ ਨਹੀਂ ਆ ਕੋਈ ਆਈਡੀਓ ਨਹੀਂ ਮਿਲੀ ਜਦੋਂ ਇਹ ਗੱਲ ਕਰਨ ਜਾਂਦੇ ਸੀਗੇ ਉਹਨਾਂ ਨੇ ਆਪਣੇ ਫੋਨ 사이ਟ ਤੇ ਰਖਵਾ ਦਿੰਦੇ ਸੀਗੇ ਕਿ ਕੋਈ ਇਦਾਂ ਦਾ ਸਾਡੇ ਕੋਲ ਪ੍ਰੂਫ ਨਹੀਂ ਆ ਪਰ ਉਹ ਸਾਨੂੰ ਬਲੈਕਮੇਲ ਕਰ ਰਹੇ ਆ ਨਹੀਂ ਨਹੀਂ ਹੋਰ ਜਦੋਂ ਉਹਨਾਂ ਘਰਦੇ ਕੋਈ ਕੰਮ ਕੀਤਾ ਤੇ ਇਹਨੂੰ ਉਹਨਾਂ ਨਾਲ ਲੈ ਕੇ ਗਏ ਤਾਂ ਵੀ ਖਰਾਬ ਹੋ ਗਏ ਜਾਂ ਕੋਈ ਗੱਲ ਸਮਝ ਨਹੀਂ ਆ ਰਹੀ ਇਹ ਨਹੀਂ ਸਾਡੇ ਕੋਲ ਜਿਹੜੀ ਉਹ ਆਈਡੀਓ ਆਈ ਆ ਜਿਹੜੀ ਬਲੈਕਮੇਲਿੰਗ ਦੀ ਕਾਲ ਆਈ ਆ 사이ਟ ਤੇ ਉਹਨਾਂ ਨੇ ਸਾਨੂੰ ਪਿੱਛੇ ਹਟਣ ਲਈ ਕਿਹਾ ਆ ਉਹ ਸਾਡੇ ਕੋਲ ਵੀਡੀਓ ਹੈ ਉਹਨਾਂ ਨੇ ਕਿਹਾ ਹੈ ਕਿ ਤੁਹਾਡੇ ਪਰਿਵਾਰ ਨੂੰ ਨਹੀਂ ਛੱਡਣਾ ਸਾਡੇ ਪਾਪਾ ਨੂੰ ਖੁਦ ਕਹਿ ਰਿਹਾ ਕਿ ਤੁਹਾਨੂੰ ਨਹੀਂ ਛੱਡਣਾ ਤੇ ਸਾਨੂੰ ਨੰਬਰ ਸਾਰਾ ਕੁਝ ਉੱਤੇ ਆ ਰਿਹਾ ਵਾ ਉਹ ਅਸੀਂ ਤੁਹਾਨੂੰ ਵੀਡੀਓ ਦੇ ਸਕਦੇ ਹਾਂ ਤੇ ਇੱਕ ਸਾਡੇ ਬੱਚੇ ਸਕੂਲ ਨਹੀਂ ਜਾ پا ਰਹੇ ਬਹੁਤ ਡਰੇ ਹੋਏ ਆ ਡਰ ਦਾ ਮਾਹੌਲ ਬਣਿਆ ਹੋਇਆ ਸਾਡੇ ਕੋਲ ਕੋਈ ਸੁਣਵਾਈ ਵੀ ਨਹੀਂ ਹੋ ਰਹੀ ਕਿ ਉਹਨਾਂ ਉੱਤੇ ਵੀ ਹੋਵੇ ਬਾਕਾਇਦਾ ਸਾਡੇ ਕੋਲ ਸਾਰੇ ਐਵੀਡੈਂਸ ਨੇ ਸਾਡੇ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਸਰ ਉਹ ਉਸ ਵਾਰ ਜਿਹੜੀ ਹਾਈ ਕੋਰਟ ਦੇ ਵਿੱਚ ਰਿਕਰਡ ਹੋਈ ਹੈ ਸਰ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਿਹੜਾ ਉਹ ਤੁਹਾਨੂੰ ਦੱਸਿਆ ਸੀ ਡਰੱਗ ਪੈਲਰ ਨੇ ਜਿਹੜੇ RAM ji ਜਿਹੜੇ ਨਾਲ ਹੋਨੇਸ਼ਨ ਸਮਾਜ ਸੇਵੀ ਬਣ ਕੇ ਤੇ ਮੇਰੇ ਫਾਦਰ ਖਿਲਾਫ ਬੋਲ ਰਹੇ ਨੇ ਉਹਨਾਂ ਨੇ ਬਾਕਾਇਦਾ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਰੇਟ ਸੀਗੀ ਕਿ ਉਹਨਾਂ ਦੇ ਪਿੰਡ ਵਿੱਚੋਂ ਚੌਂਕੀ ਚੱਕੀ ਜਾਵੇ ਕਿਉਂਕਿ ਉੱਥੇ ਮੇਰੇ ਫਾਦਰ ਨੇ ਪੂਰਾ ਮਤਲਬ ਜਿੱਦਾਂ ਆਪਣਾ ਉਹਨਾਂ ਦੇ ਨਾਲ ਜਿਹੜੇ ਐਸਏ ਸੀਗੇ ਮੌਕੇ ਦੇ ਇੰਚਾਰਜ ਸੀਗੇ ਉਹਨਾਂ ਨੂੰ ਮੜਾ ਦੇ ਵੀ ਕੁਝ ਕਹਿੰਦੇ ਸੀਗੇ ਕਿ ਇਸ ਪਿੰਡ ਦੇ ਵਿੱਚ ਆਪਾਂ ਚਿੱਟਾ ਕਿਸੇ ਵੀ ਜਿੱਦਾਂ ਮ ਆਪਣੇ ਮਾਨਯੋਗ ਆਪਣੇ ਸੀਐਮ ਸਾਹਿਬ ਦੇ ਨਿਰਦੇਸ਼ ਸੀਗੇ ਕਿ ਚਿੱਟਾ ਨਹੀਂ ਵਿਕਣ ਦੇਣਾ ਜਾਂ ਕਿਸੇ ਨਸ਼ੇ ਦੇ ਵਿਰੁੱਧ ਵੜਾ ਤੇ ਉਹ ਪੂਰਾ ਆਪਣੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਸੀਗੇ ਇਹਨਾਂ ਨੇ ਚੌਂਕੀ ਚਕਵਾਉਣ ਦਾ ਕਹਿਤਾ ਆਰਡਰ ਕਿ ਮਤਲਬ ਅਸੀਂ ਪਿੰਡ ਦੀ ਚੌਂਕੀ ਨਹੀਂ ਰਹਿਣ ਦੇਣੀ ਤੇ ਸਰ ਅਪਰੋਚ ਲਾ ਕੇ ਪਤਨੇ ਕਿਤ ਹੱਬ ਨਾਲ ਸਰਕਾਰ ਨੇ ਸੁਣੀ ਜਾਂ ਕਿੰਨੇ ਸੁਣੀ ਇਹਨਾਂ ਦੀ ਪਿੰਡ ਚੋਂ ਚੌਂਕੀ ਚਕਵਾਉਣ ਦੇ ਇਹਨਾਂ ਨੇ ਸਰ ਆਰਡਰ ਮੰਗਵਾ ਲਏ ਹੁਣ ਇਸ ਟਾਈਮ ਦੇ ਵਿੱਚ ਉਥੋਂ ਚੌਂਕੀ ਚੱਕੀ ਜਾਣ ਵਾਲੀ ਹੈ ਜੀ ਉਥੇ ਉਹ ਆਰਡਰ ਆ ਗਏ ਨੇ ਤੇ ਬਾਕਾਇਦਾ ਇਹ ਸਾਨੂੰ ਵੀ ਅੱਗੋਂ ਇਨੀ ਗੱਲ ਦਸੀ ਕਿ ਹਾਂ ਚੁਕਵਾਤੀ ਚੁਕੀ ਇੰਨਾ ਗੱਲਾਂ ਦਾ ਤੁਹਾਡੇ ਘਰ ਵਿੱਚ ਜਿਹੜੇ ਪਰਿਵਾਰ ਪਰਿਵਾਰ ਡੰਗਰ ਕੀ ਸਰ ਸਰ ਘਰ ਦੇ ਵਿੱਚ ਤੁਸੀਂ ਆਪਸੋ ਦੇਖੋ ਅਸੀਂ ਫੈਮਲੀ ਆਣੇ ਸਰ ਨੋਰਮਲ ਹੈ ਛੋਟੇ ਛੋਟੇ ਬੱਚੇ ਆ ਸਾਡੇ ਘਰ 'ਚ ਵੀ ਸਰ ਸਰ ਉਹਦੇ ਉੱਤੇ ਪੂਰੇ ਫੈਮਲੀ ਉੱਤੇ ਇੰਨਾ ਕੁ ਪ੍ਰੈਸ਼ਰ ਆਣ ਸਰ ਅਸੀਂ ਬਾਹਰ ਨਹੀਂ ਨਿਕਲ ਪਾ ਰਹੇ ਸਿਰਫ ਡਰ ਦੇ ਮਾਰੇ ਮੇਰੇ ਦਾਦੀ ਨੇ ਮੇਰੇ ਆਪਣੇ ਮੰਮੀ ਨੇ ਮੇਰੇ ਸਾਡੇ ਮੇਰੀ ਵਾਈਫ ਹੈ ਮੇਰੀ ਭਾਬੀ ਹੈ ਮੇਰੇ ਸਾਡੇ ਛੋਟੇ ਛੋਟੇ ਬੱਚੇ ਨੇ ਭਰਾ ਹੈ ਅਸੀਂ 100 ਵਾਰੀ ਸੋਚਣੇ ਸਰ ਬਾਹਰ ਨਿਕਲਾਗੇ ਨਾ ਸਾਨੂੰ ਫੈਮਲੀ ਕਹਿ ਰਹੀ ਕਿ ਤੁਸੀਂ ਬਾਹਰ ਜਾਓ ਤੇ ਮਜੇ ਵੀ ਕਤ ਸਰ ਸਾਨੂੰ ਖਤਰਾ ਹੀ ਹੈ ਸਰ ਅਸੀਂ ਇਸੇ ਚੀਜ਼ ਦੀ ਬਾਰ ਬਾਰ ਕਹਿ ਰਹੇ ਹਾਂ ਕਿ ਮਤਲਬ ਤੁਸੀਂ ਜੇ ਸਾਡੇ ਉੱਤੇ ਪਰਚਾ ਕੀਤਾ ਮੇਰੇ ਫਾਦਰ ਦੀ ਗਲਤੀ ਕੱਢਣ ਦਿਓ ਜੋ ਠੀਕ ਹੈ ਚਲੋ ਮੰਨ ਗਏ ਮੈਂ ਤੁਹਾਡੀ ਉਹਨਾਂ ਦੀ ਜ਼ੁਲਮ ਆਪਾਂ ਇੱਕ ਉਹਨਾਂ ਦੀ ਗੱਲ ਸੁਣ ਕੇ ਕਹਿ ਦਿੰਦੇ ਹਾਂ ਕਿ ਉਹਨਾਂ ਦੀ ਗਲਤੀ ਉਸ ਸਾਡੀ ਪਰ ਤੁਸੀਂ ਇੱਕ ਵਾਰੀ ਜਿਹੜੀ ਇਹਨਾਂ ਨੇ ਆਪਣੇ ਵੱਲੋਂ ਆਪਣੀ ਪਾਕਿਸਤਾਨ ਏਜੰਸੀਆਂ ਨਾਲ ਅਪਰੋਚ ਲਾ ਗਿਆ ਤੇ ਸਾਨੂੰ ਧਮਕੀਆਂ ਦਿਵਾ ਰਹੇ ਨੇ ਤੇ ਤੁਸੀਂ ਕਮ ਸੇ ਕਮ ਉਹਦੇ ਉੱਤੇ ਵੀ ਤੇ ਕਾਰਵਾਈ ਕਰੋ ਕਿ ਸਾਡੇ ਵੀ ਤੇ ਦੇਖੋ ਪੱਕ ਸਾਡੇ ਵੀ ਛੋਟੇ ਛੋਟੇ ਬੱਚੇ ਆ ਅਸੀਂ ਘਰੋਂ ਬਾਹਰ 10 ਤੋਂ 12 ਦਿਨ ਹੋ ਗਏ ਸਰ ਕਿ ਅਸੀਂ ਬੱਚੇ ਸਾਡੇ ਸਕੂਲ ਨਹੀਂ ਗਏ ਮੇਰਾ ਮਾ ਜਿਲੰਦਰ ਵੈਸਟ ਤੋਂ ਆ ਜੀ ਭਾਰਗੋ ਕੈਂਪ ਤੋਂ ਜੀ ਜਿਸ ਤਾਂ ਕਿ ਤੁਸੀਂ ਜਾਣਦੇ ਮੁੱਦਾ ਚੱਲ ਰਿਹਾ ਭਾਈ ਜੀ ਹੁਣਾ ਦਾ ਆਪਣੇ ਹੁਸ਼ਨ ਭਾਈ ਦਾ ਇਹ ਜੋ ਵੀ ਹੋ ਰਿਹਾ ਇੱਕ ਸਿਰਫ ਰਾਜਨੀਤਿਕ ਢੇਟ ਚੱਲ ਰਹੇ ਨੇ ਆਪਣੇ ਹੁਸ਼ਨ ਭਾਈ ਕੁਝ ਦਿਨਾਂ ਪਹਿਲਾਂ ਹੀ ਸਾਡੇ ਕੀਮਤੀ ਭਗਤ ਜੀ ਦਾ ਪਤੀ ਦਾ ਜੋ ਕਿ 7 ਨੰਬਰ ਥਾਣੇ ਦੇ ਵਿੱਚ ਇੱਕ ਚੋਰੀ ਦੇ ਸਿਲਸਲੇ ਦੇ ਵਿੱਚ ਹੁਸ਼ਨ ਭਾਈ ਨੇ ਬੁਲਾਇਆ ਸੀ ਜੋ ਕਿ ਪੁਲਿਸ ਨੂੰ ਪੁੱਛਗਿੱਛ ਕਰਨ ਨਹੀਂ ਦਿੱਤੀਆ ਗਿਆ ਧੱਕੇ ਨਾਲ ਕੀਮਤੀ ਭਗਤ ਜੀ ਆਪਣੇ ਪਤੀ ਦੇ ਨੂੰ ਛਡਾ ਕੇ ਜਦ ਕਿ ਉੱਥੇ ਲੈ ਗਏ ਸੀ ਤੇਨਾਂ ਨੇ ਉੱਥੇ ਭੂਸ਼ਨ ਭਾਈ ਨੂੰ ਕਿਹਾ ਸੀ ਕਿ ਮੈਂ ਤੇਰੀ ਬਦਲੀ ਦਸਾਂ ਮਿੰਟਾਈ ਕਰਾਦਾ ਜੋ ਕ ਸਰਕਾਰ ਚ ਹੈ ਗਿਆ ਆਮ ਆਦਮੀ ਪਾਰਟੀ ਦੇ ਵਿੱਚ ਐਨਾਂ ਨੇ ਉਹ ਕੰਮ ਕਰਤਾ ਉਹੀ ਭਾਵਨਾ ਲੈ ਕੇ ਇਹ ਜਿਹੜੀ ਫਲੋਰ ਚਲੇ ਗਏ ਜਿਹੜਾ ਕੋਈ ਐ ਬੇਮਨਜ਼ਾਦ ਗੱਲਾਂ ਗੀਆਂ ਇੱਕ ਵੀਡੀਓ ਹੈ ਰਿਕਾਰਡਿੰਗ ਹੈ ਉਹ ਤੁਹਾਨੂੰ ਬਤਾਇਆ ਗਿਆ ਐਡਿਟ ਹੋ ਜਾਂਦਾ ਸਾਰਾ ਕੁਝ ਮਤਲਬ ਕੋਈ ਇਸ ਗੱਲ ਦੇ ਵਿੱਚ ਕੋਈ ਸਚਾਈ ਨਹੀਂ ਹੈਗੀ ਚਲੋ ਬਾਕੀ ਪੁਲਿਸ ਇਨਕੁਆਇਰੀ ਕਰ ਰਹੀ ਹੈ ਮੈਂ ਪੁਲਿਸ ਪ੍ਰਸ਼ਾਸਨ ਸੰਗੇ ਬੇਨਤੀ ਕਰਦਿਆਂ ਇਹ ਗੱਲ ਦੀ ਜਿਹੜੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਏ ਜਿੰਨੇ ਪੁਲਿਸ ਅਫਸਰ ਹੈਗੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਅਫਸਰਾਂ ਅੱਗੇ ਕਿ ਕੋਈ ਵੀ ਪਿਆਰ ਵਾਈ ਕਰਨ ਤੋਂ ਪਹਿਲਾਂ ਉਸ ਗੱਲ ਦੀ ਚੰਗੀ ਤਰ੍ਹਾਂ ਨਿਚੋੜ ਕੱਢਿਆ ਜਾਏ ਇਹ ਜਿੰਨੇ ਵੀ ਐਮ.ਐਲ.ਏ ਹੈਗੇ ਨੇ ਆਪ ਤੇ ਜਾਂ ਕੋਈ ਵੀ ਸਰਕਾਰ ਦੇ ਹੋਣ ਸਭ ਨੂੰ ਪਤਾ ਹੈ ਵੀ ਪੁਲਿਸ ਇਹਨਾਂ ਦੇ ਦਬਾਤ ਥੱਲੇ ਹੁੰਦੀ ਹੈ ਇਹ ਜਿਹੜਾ ਪਰਚਾ ਹੈ ਇੱਕ ਦਬਾਤ ਥਲੇ ਹੋਇਆ ਵੀ ਹੋਰ ਕੁਝ ਨਹੀਂ ਹੈਗਾ ਬਾਕੀ ਜੋ ਸਰਕਾਰ ਕਰਦੀ ਪਈਏ ਸਭ ਨੂੰ ਪਤਾ ਵੇ ਬਾਕੀ ਪੁਲਸ ਅਗੇ ਹੱਥ ਜੋੜ ਕੇ ਬੇਨਤੀ ਕਿ ਇਹਨਾਂ ਨਾਲ ਇਨਸਾਫ ਕੀਤਾ ਜਾਏ ਇਹਨਾਂ ਦੇ ਜੋ ਥ੍ਰੈਟਾਂ ਬੱਚਿਆਂ ਨੂੰ ਆ ਰਹੀਆਂ ਜੋ ਵੀ ਹੋ ਰਿਹਾ ਵੇ ਉਹਦੀ ਹੱਥ ਜੋੜ ਕੇ ਬੇਨਤੀ ਜਲੰਧਰ ਪੁਲਿਸ ਕਮਿਸ਼ਨਰ ਮੈਡਮ ਅੱਗੇ ਵੀ ਇਹਨਾਂ ਦੀ ਸੁਰੱਖਿਆ ਵੀ ਕੋਈ ਦਿੱਤੀ ਜਾਏ ਤੇ ਬੰਦਾ ਇਨਸਾਫ ਦਿੱਤਾ ਜਾਏ